ਸੁਖਬੀਰ ਸਿੰਘ ਬਾਦਲ ਉਹਨਾਂ ਦੀ ਗੱਲ ਕਰ ਤੁਹਾਨੂੰ ਟੋਕਣਾ ਚਾਹੂੰਗਾ, ਉਹ ਕਹਿੰਦੇ ਨੇ ਵੀ ਦੋ ਲੱਖ ਰੁਪਏ ਚਲੋ ਦੇ ਕੇ ਜੇ ਗਏ ਆ, ਪੰਜ ਲਈ ਪੰਜ ਹਜ਼ਾਰ ਲੀਟਰ ਤੇਲ ਦੇ ਕੇ ਗਏ ਆ, ਵੀ ਤੁਹਾਡੇ ਭਲੇ ਲਈ ਦੇ ਕੇ ਗਏ, ਕੋਈ ਹੋਰ ਵੀ ਲੋੜ ਪੈਂਦੀ ਹੈ ਤਾਂ ਤੁਹਾਨੂੰ ਦੇ ਕੇ ਜਾਵਾਂਗੇ, ਤੁਸੀਂ ਫੋਨ ਕਰੋ, ਸਾਡੀ ਜਿਹੜੀ ਪਾਰਟੀ ਤੁਹਾਡੇ ਨਾਲ ਖੜੀ ਹੈ।
ਵੀਰ ਜੀ, ਆਹ ਮਸ਼ੀਨ ਚੱਲਦੀ ਆ, ਇਹ ਸੋਲਾਂ ਲੀਟਰ ਤੇਲ ਖਾਂਦੀ ਆ ਘੰਟੇ ਦਾ। ਦੋ ਲੱਖ ਦਾ ਤੇਲ ਤਾਂ ਚੌਵੀ ਘੰਟੇ 'ਚ ਖਾ ਜਾਂਦੀ ਆ। ਸਾਨੂੰ ਦੋ ਲੱਖ ਦੀ ਲੋੜ ਨਹੀਂ, ਇਹ ਵੀ ਇਹ ਵੀ ਸੰਗਤਾਂ ਵੱਲੋਂ ਤੇਲ ਪਾ ਕੇ ਫ੍ਰੀ ਲੱਗੀ ਹੋਈ ਆ। ਸਾਨੂੰ ਨਹੀਂ ਪੈਸੇ ਦੀ ਲੋੜ ਦੋ ਲੱਖ ਦੀ। ਜਦ
ਪੰਜ ਹਜ਼ਾਰ ਲੀਟਰ ਤੇਲ ਦੀ ਗੱਲ ਕਰੀ ਸੀ ਦੇਣ ਦੀ, ਹਜ਼ਾਰ ਉਦਣ ਦੇ ਗਏ ਸੀਗੇ। ਆਹ ਟੈਂਕਰ ਖੜਾ ਭਰਿਆ ਵਾ ਜਿੰਨੀ ਹੋ ਸਕੀ ਉਨੀ ਖੜਾਂਗੇ।
ਜੀ,
ਕੱਲ ਵੀ ਸਵੇਰੇ ਟੈਂਕਰ ਖੜ ਗਿਆ ਸੀਗਾ, ਰਾਤ ਨੂੰ ਗਿਆ। ਔਰ ਗੁਰੂ ਸਾਹਿਬ ਦੀ ਕਲਾ ਇਹ ਵਰਤਦੀ ਆ ਵੀ ਤੇਲ ਮੁੱਕਦਾ ਨਹੀਂ, ਰਾਤ ਵੀ ਨਹੀਂ ਮੁੱਕਿਆ, ਰਾਤ ਵੀ ਕੁਛ ਨਾ ਕੁਛ ਥੋੜਾ ਬਹੁਤ ਤੇਲ ਵਾਪਸ ਗਿਆ।
ਜੀ।
ਸੰਗਤ ਕਹਿੰਦੀ ਜੀ ਹੁਣ ਜਾਓ, ਸਵੇਰੇ ਆ ਜਾਓ। ਹੁਣ ਹਾਂ ਇੱਕ ਗੱਲ ਕਹਿ ਦੇਣਾ ਉਸ ਸੱਜਣ ਨੂੰ ਜਿਹੜੇ ਬੰਦੇ ਨੇ ਕਟਾਕਸ਼ ਕਰਿਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸੇਵਾ ਦੇ ਉੱਤੇ, ਆਹ ਲਿਖਿਆ ਵਾ ਸ਼੍ਰੋਮਣੀ ਅਕਾਲੀ ਦਲ। ਮਾਣ ਆ ਯਾਰ, ਅਸੀਂ ਇਸ ਖੇਤਰੀ ਪਾਰਟੀ ਦੇ ਮੈਂਬਰ ਆ, ਅਸੀਂ ਇਸ ਖੇਤਰੀ ਪਾਰਟੀ ਨਾਲ ਜੁੜੇ ਹੋਏ ਆ। ਐਦਾਂ ਹੀ ਐਦਾਂ ਹੀ ਠੋਕ ਕੇ ਸੇਵਾ ਕਰਾਂਗੇ। ਸਾਨੂੰ ਕੋਈ ਗਾਲਾਂ ਕੱਢੇ, ਸਾਨੂੰ ਕੋਈ ਜੋ ਉਹਦੇ ਦਿਲ ਚ ਆਉਂਦਾ ਕਹੇ ਯਾਰ, ਸਾਨੂੰ ਪਤਾ ਕਿਹਦੇ ਟੱਟੂ ਨੇ ਉਹ। ਮੈਂ ਟੱਟੂ ਜਿਹੜੀ ਵੋਟ ਦੀ ਗੱਲ ਆ, ਸਿਆਸਤ ਦੀ ਗੱਲ ਆ, ਇਹਨੂੰ ਖਤਮ ਹੋਣ ਤਾਂ ਫਿਰ ਟਿਕਾ ਕੇ ਕਰਾਂਗੇ। ਉਹਨਾਂ ਵੀਰਾਂ ਨੂੰ ਬੁਲਾ ਲਿਓ, ਡਿਬੇਟ ਤੇ ਬੈਠਾਂਗੇ ਲਾਈਵ। ਜੇ ਦਮ ਟੰਗਾਂ 'ਚ ਜਾਨ ਹੋਇਆ ਤੁਹਾਡੇ ਜਰੀਏ ਕਹਿ ਰਿਹਾ ਵੀ ਆ ਕੇ ਬਹਿ ਜਾਣ ਡਿਬੇਟ ਤੇ। ਫਿੱਟ ਕਰਿਓ, ਟੱਟੂ ਆਉਣੇ ਆ, ਉਹ ਆ ਕੇ ਗਾਹ ਪਾ ਕੇ ਚਲੇ ਜਾਂਦੇ, ਕੋਈ ਗੱਲ ਨਹੀਂ ਬਾਤ ਨਹੀਂ। ਜੇ ਮੈਂ ਤਾਂ ਸਵੇਰ ਦਾ ਮੈਸੇਜ ਪਾ ਰਿਹਾ ਉਹਨਾਂ ਨੂੰ ਵੀ ਆਓ ਯਾਰ ਇਕੱਠੇ ਹੋ ਕੇ ਸੇਵਾ ਕਰੀਏ ਬੰਨ ਤੇ, ਹੁਣ ਨਜ਼ਰੇ ਨਹੀਂ ਆ ਰਹੇ ਕਿਤੇ, ਉਹ ਕਿੱਥੇ ਨੇ ਉਹ? ਜਾਂ ਤੇ ਤੁਹਾਨੂੰ ਮਿਲੇ ਤਾਂ ਮੇਰੇ ਕੋਲ ਭੇਜ ਦਿਓ ਇਕੱਠੇ। ਜਿੰਨ ਜਿੰਨੀ ਸੇਵਾ ਉਹ ਕਰੂਗੀ ਮੈਂ ਉਸ ਤੋਂ ਡਬਲ ਕਰਾਂਗਾ। ਜਿੰਨੇ ਜਿੰਨੀ ਸੇਵਾ ਉਹ ਕਰੂਗਾ, ਉਹ ਵਿੱਤੀ ਕਰੇ, ਉਹ ਹੱਥੀਂ ਕਰੇ, ਜਿੰਨੀ ਕਰੂਗਾ ਉਹ ਤੋਂ ਡਬਲ ਮੈਂ ਕਰਾਂਗਾ। ਵੀ ਸੇਵਾ ਹੱਥੀਂ ਸੇਵਾ ਕਰ ਰਿਹਾ, ਉਹ ਭਾਗਾਂ ਵਾਲਾ ਗੁਰੂ ਸਾਹਿਬ ਤੋਂ ਸੇਵਾ ਲੈ ਰਹੇ ਆ। ਰਹੀ ਗੱਲ ਜਿਹੜੀ ਦੋ ਲੱਖ ਦੀ ਆ, ਉਹ ਦੋ ਲੱਖ ਤਾਂ ਯਾਰ ਮੈਂ ਕਹਿੰਦਾ ਸੰਗਤ ਦੇ ਜੋਸ਼ ਅੱਗੇ ਕੁਝ ਵੀ ਨਹੀਂ। ਪਰ ਮੈਂ ਕਹਿੰਦਾ ਵੀ ਜਿਹੜਾ ਬੰਦਾ ਇੱਥੇ ਕੋਈ ਮੁੱਠੀ ਭਰ ਵੀ ਕੋਈ ਆ ਕੇ ਸੇਵਾ ਕਰ ਰਿਹਾ, ਸੰਗਤ ਦੇ ਨਾਲ ਹੱਥ ਵਟਾ ਰਿਹਾ, ਯਾਰ ਉਹਦੇ ਉਹਦੀ ਸੇਵਾ ਨੂੰ ਪ੍ਰਣਾਮ।
ਨਹੀਂ, ਉਹ ਤਾਂ ਵੱਡਾ ਯੋਗਦਾਨ ਅਣਮੱਤਾ ਇਤਿਹਾਸ ਹੈ ਸਿੱਖਾਂ ਦਾ, ਬਹੁਤ ਵੱਡਮੁੱਲਾ ਇਤਿਹਾਸ ਹੈ, ਸ਼ਹੀਦਾਂ ਦੀ ਧਰਤੀ ਹੈ। ਲੱਗਦਾ ਸ਼ਹੀਦ ਦੀ ਤਾਕਤ ਦੇ ਨੇ ਇਹਨਾਂ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਜਿਹੜੇ ਦਰਿਆ ਦੇ ਵਿੱਚ ਲੱਗੇ ਹੋਏ ਨੇ ਬੰਨ ਪੂਰਨ ਦੇ ਲਈ।
ਬਾਈ ਜੀ, ਜੇ ਕਿਸੇ ਨੇ ਨਿੰਦ ਕੇ ਗਾਲਾਂ ਕੱਢ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਗਾਲਾਂ ਕੱਢ ਕੇ ਕਿਸੇ ਦੀ ਰੋਜੀ ਰੋਟੀ ਚੱਲਦੀ ਉਹਨੂੰ ਮੁਬਾਰਕ ਯਾਰ, ਪਰ ਇਸ ਘੱਟੋ ਘੱਟ ਇਸ ਕਾਰਜ ਵਿੱਚ ਮੈਂ ਸਿਆਸੀ ਗੱਲ ਨਹੀਂ ਕਰਨੀ ਚਾਹਾਂਗਾ। ਹਾਂ, ਉਸ ਵੀਰ ਨੂੰ ਇੰਨਾ ਗੱਲ ਜ਼ਰੂਰ ਕਵਾਂਗਾ ਵੀ ਵੀਰ ਤੈਨੂੰ ਜਿੰਨੀ ਸੇਵਾ ਕਰਨ ਟਾਈਮ ਇੱਥੇ ਲੋੜ ਪਊਗੀ, ਤੇਰੀ ਜ਼ਿੰਮੇਵਾਰੀ ਮੈਂ ਚੱਕੀ। ਉਹਨੂੰ ਕਹਿ ਤੂੰ ਯਾਰ ਗੁਰੂ ਸਾਹਿਬ ਕਿਰਪਾ ਕਰਨ ਛੇਤੀ ਤੋਂ ਛੇਤੀ ਕੰਮ ਖਤਮ ਹੋ ਜਾਵੇ, ਇਹ ਸੰਕਟ ਟਲ ਜਾਵੇ, ਪਰ ਜਿੰਨਾ ਟਾਈਮ ਚੱਲੂ ਜੇਸੀਬੀ ਜਾਂ ਪੋਪਲਾਈਨ ਆ, ਟੈਂਕੀ ਨਹੀਂ ਖਾਲੀ ਹੋਣ ਦੇਵਾਂਗੇ ਯਾਰ।
ਲੱਗਦਾ ਬਜ਼ੁਰਗ
ਕੋਈ ਰਾਜਨੀਤੀ ਕਰਨ ਨਹੀਂ ਆਏ, ਨਾ ਸਾਡਾ ਕੋਈ ਮੰਤਵ ਐਵੇਂ ਦਾ। ਹਾਂ, ਜੇ ਸਾਡੇ ਵਿਰੋਧੀ ਕਹਿੰਦੇ ਨੇ ਰਾਜਨੀਤੀ ਕਰਦੇ ਨੇ ਤਾਂ ਉਹ ਵੀ ਕਰਨ ਯਾਰ, ਲੋਕਾਂ ਨੂੰ ਦਾਨ ਕਰਨ। ਦੇਖੋ, ਮਾੜੀ ਸਥਿਤੀ ਜਿਹੜਾ ਖੜੂਗਾ ਲੋਕਾਂ ਨਾਲ ਖੜਨਾ ਬਣਦਾ, ਹਰੇਕ ਨੂੰ ਖੜਨਾ ਚਾਹੀਦਾ। ਅਸੀਂ ਵੀ ਕਹਿੰਦੇ ਰਾਜਨੀਤੀ ਕਰਨ, ਇੱਥੇ ਦਾਨ ਕਰਨ, ਲੋੜ ਹੈ। ਦੇਖੋ, ਡੀਜ਼ਲ ਦੀ ਲੋੜ, ਟਰੈਕਟਰ ਤਾਂ ਡੀਜ਼ਲ ਨਾਲ ਚੱਲਣੇ, ਪਾਣੀ ਨਾਲ ਨਹੀਂ ਚੱਲਣੇ।
ਇਹ ਸਾਰਾ ਕੁਛ ਨੌਜਵਾਨ ਪੀੜ੍ਹੀ ਦੀ ਆ ਟਰੈਕਟਰ ਟਰਾਲੀਆਂ ਭਰਦੇ ਮੀਂਹ ਚ ਚਿੱਕੜ ਚ ਤੁਸੀਂ ਦੇਖ ਰਹੇ ਹੋ, ਇਹ ਇਹਨਾਂ ਦਾ ਮੈਂ ਬਹੁਤ ਰਿਣੀ ਹਾਂ, ਧੰਨਵਾਦ ਕਰਦਾ। ਨਹੀਂ ਜੇ ਇਹ ਬੰਨ ਦਾ ਟੁੱਟ ਜਾਂਦਾ, ਐਡਾ ਤਕੜਾ ਨੁਕਸਾਨ ਹੋ ਜਾਣਾ ਸੀ ਜਿਹੜਾ ਨਾ ਕਿਸੇ ਦਾ ਦੇਖਣ ਯੋਗ ਜੀ।
ਲੱਗਦਾ ਬਾਈ ਪਰਸੋਂ ਸੁਖਬੀਰ ਸਿੰਘ ਬਾਦਲ ਹੋਣੀ ਫਸਿਆ ਬੰਨ ਅਤੇ ਦੋਦਪੁਰ ਬੰਨ ਦੇ ਉੱਪਰ ਪਹੁੰਚੇ ਸੀਗੇ, ਦੋ ਦੋ ਲੱਖ ਰੁਪਏ ਦੇ ਕੇ ਗਏ ਸੀ। ਤੇ ਜੇ ਫਸਿਆ ਬੰਨ ਦੇ ਉੱਪਰ ਗੱਲ ਕਰੀਏ, ਜੇ ਦੋਦਪੁਰ ਬੰਨ ਦੇ ਉੱਪਰ ਗੱਲ ਕਰੀਏ, ਪੰਜ ਛੇ ਹਜ਼ਾਰ ਜਿਹੜਾ ਲੀਟਰ ਹੈ ਡੀਜ਼ਲ ਦੇ ਕੇ ਗਏ ਸੀ, ਤੇਲ ਦੇ ਕੇ ਗਏ ਸੀ। ਤਾਂ ਉਸ ਤੋਂ ਬਾਅਦ ਕਿਹਾ ਗਿਆ ਸੀ ਵੀ ਨਾਲ ਦੀ ਨਾਲ ਸਮੇਂ ਤੇ ਜਿਹੜਾ ਡੀਜ਼ਲ ਆ ਪਹੁੰਚਾਇਆ ਜਾਊਗਾ। ਪੂਰੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇੱਥੇ ਟੀਮ ਪਹੁੰਚੀ ਹੋਈ ਹੈ, ਦੇਖ ਸਕਦੇ ਹੋ ਜਿਹੜੇ ਟਰੈਕਟਰ ਇੱਥੇ ਗੁਜ਼ਰ ਰਹੇ ਨੇ, ਨਾਲ ਟੈਂਕਰ ਖੜਾ ਹੈ, ਪੂਰੀ ਇੱਥੇ ਸਮੁੱਚੀ ਟੀਮ ਪਹੁੰਚੀ ਹੋਈ, ਨਾਲ ਦੀ ਨਾਲ ਤੇਲ ਪਾਇਆ ਜਾ। ਰਵਿੰਦਰ ਸਿੰਘ ਖੇੜਾ ਹੁਣੀ ਸਾਡੇ ਨਾਲ ਮੌਜੂਦ ਨੇ। ਖੇੜਾ ਸਾਹਿਬ, ਕੀ ਆਬਜ਼ਰਵ ਕੀਤਾ ਇੱਥੇ ਮੌਕੇ ਦੇ ਹਾਲਾਤ ਕਿਵੇਂ ਦੇ ਲੱਗੇ ਤੁਹਾਨੂੰ? ਸੁਖਬੀਰ ਸਾਹਿਬ, ਸੁਖਬੀਰ ਸਿੰਘ ਬਾਦਲ ਹੋਣੀ ਦਾ ਵਾਅਦਾ ਕਰਕੇ ਗਏ ਸੀ ਵੀ ਡੀਜ਼ਲ ਪਹੁੰਚੂਗਾ, ਤੁਸੀਂ ਪਾ ਰਹੇ ਹੋ, ਭਈ ਮੌਜੂਦਾ ਹਾਲਾਤ ਕਿਵੇਂ ਦੇ ਨੇ ਇੱਥੇ?
ਮੌਜੂਦਾ ਹਾਲਾਤ ਬੜੇ ਭਿਆਨਕ ਆ। ਸੰਗਤ ਪੂਰਾ ਸੰਘਰਸ਼ ਕਰ ਰਹੀ ਹੈ, ਗੁਰੂ ਸਾਹਿਬ ਕਲਾ ਵਰਤਾ ਰਹੇ ਆ। ਕੁਛ ਹੱਦ ਤੱਕ ਕੰਟਰੋਲ ਵਿੱਚ ਤਾਂ ਕਰ ਲਿਆ, ਪਰ ਰਾਤ ਦੇਖਿਆ ਵੀ ਕੁਛ ਹੋਰ ਢੱਡੇ ਵਿੱਚ ਪਾਣੀ ਬਹਾ ਕੇ ਲੈ ਗਿਆ ਨਾਲ, ਥੋੜਾ ਬੰਨ ਕਮਜ਼ੋਰ ਹੋਇਆ, ਪਰ ਲੋਕਾਂ ਦਾ ਹੌਸਲਾ ਵੱਡਾ ਹੈ।
ਜੀ।
ਸਾਨੂੰ ਪੂਰਨ ਉਮੀਦ ਹੈ, ਗੁਰੂ ਗੋਬਿੰਦ ਸਿੰਘ ਸ਼ਹੀਦਾਂ ਦੀ ਧਰਤੀ ਹੈ ਇਹ, ਉਹਨਾਂ ਦੀ ਵਰਸਾਈ ਹੋਈ ਧਰਤੀ ਹੈ। ਇੱਥੇ ਗੁਰੂ ਸਾਹਿਬ ਆਪ ਹੀ ਹੱਥ ਦੇ ਕੇ ਸਾਰਾ ਕੁਝ ਰੱਖਿਆ ਕਰਨਗੇ। ਸੰਗਤ ਬੜੇ ਜੋਸ਼ ਨਾਲ ਲੱਗੀ ਹੋਈ ਹੈ।
ਪਰ ਕਈ ਕਹਿੰਦੇ ਨੇ ਭਈ ਸੁਖਬੀਰ ਸਿੰਘ ਬਾਦਲ ਹੋਣੀ ਦੋ ਲੱਖ ਰੁਪਏ ਦੇ ਕੇ ਗਏ ਵੀ ਤਾਂ ਦੋ ਚਾਰ ਘੰਟੇ 'ਚ ਪੋਪਲਾਈਨ ਮਸ਼ੀਨ ਖਾ ਲੈਂਦੀ ਹੈ, ਵੀ ਤਾਂ ਇੰਨਾ ਦਾ ਉਰੀ ਸਰ ਜਾਂਦਾ।
ਚਲੋ ਵੀਰ, ਜੇ ਕਿਸੇ ਨੇ ਨਿੰਦ ਕੇ ਗਾਲਾਂ ਕੱਢ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਗਾਲਾਂ ਕੱਢ ਕੇ ਕਿਸੇ ਦੀ ਰੋਜੀ ਰੋਟੀ ਚੱਲਦੀ ਹੈ, ਉਹਨੂੰ ਮੁਬਾਰਕ ਯਾਰ, ਪਰ ਇਸ ਘੱਟੋ ਘੱਟ ਇਸ ਕਾਰਜ ਵਿੱਚ ਮੈਂ ਸਿਆਸੀ ਗੱਲ ਨਹੀਂ ਕਰਨੀ ਚਾਹਾਂਗਾ। ਹਾਂ, ਉਸ ਵੀਰ ਨੂੰ ਇੰਨਾ ਗੱਲ ਜ਼ਰੂਰ ਕਵਾਂਗਾ ਵੀ ਵੀਰ, ਤੈਨੂੰ ਜਿੰਨੀ ਸੇਵਾ ਕਰਨ ਟਾਈਮ ਇੱਥੇ ਲੋੜ ਪਊਗੀ, ਤੇਰੀ ਜ਼ਿੰਮੇਵਾਰੀ ਮੈਂ ਚੱਕੀ। ਉਸ ਸੱਜਣ ਨੂੰ, ਆਪਣੇ ਵੀਰ ਨੂੰ ਜਿਹੜਾ ਇੱਥੇ ਵੀਰ ਸੇਵਾ ਕਰ ਰਿਹਾ ਤੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਗਾਲਾਂ ਕੱਢ ਰਿਹਾ, ਉਹਨੂੰ ਜਿੰਨੀ ਵੀ ਲੋੜ ਹੋਊਗੀ ਉਹਦੀ ਸੇਵਾ ਮੈਂ ਚੱਕੀ। ਉਹਨੂੰ ਕਹਿਣਾ ਕੁਛ ਨਹੀਂ, ਉਹਦੇ ਜਜ਼ਬੇ ਨੂੰ ਵੀ ਸਲਾਮ ਆ, ਉਹ ਵੀ ਸੇਵਾ ਹੱਥੀਂ ਸੇਵਾ ਕਰ ਰਿਹਾ, ਉਹ ਭਾਗਾਂ ਵਾਲਾ ਗੁਰੂ ਸਾਹਿਬ ਤੋਂ ਸੇਵਾ ਲੈ ਰਹੇ ਆ। ਰਹੀ ਗੱਲ ਜਿਹੜੀ ਦੋ ਲੱਖ ਦੀ ਆ, ਉਹ ਦੋ ਲੱਖ ਤਾਂ ਯਾਰ ਮੈਂ ਕਹਿੰਦਾ ਸੰਗਤ ਦੇ ਜੋਸ਼ ਅੱਗੇ ਕੁਛ ਵੀ ਨਹੀਂ, ਪਰ ਮੈਂ ਕਹਿੰਦਾ ਵੀ ਜਿਹੜਾ ਬੰਦਾ ਇੱਥੇ ਕੋਈ ਮੁੱਠੀ ਭਰ ਵੀ ਕੋਈ ਆ ਕੇ ਸੇਵਾ ਕਰ ਰਿਹਾ, ਸੰਗਤ ਦੇ ਨਾਲ ਹੱਥ ਵਟਾ ਰਿਹਾ, ਯਾਰ ਉਹਦੇ ਉਹਦੀ ਸੇਵਾ ਨੂੰ ਪ੍ਰਣਾਮ।
ਨਹੀਂ, ਉਹ ਤੋਂ ਵੱਡਾ ਯੋਗਦਾਨ ਨਹੀਂ ਕੋਈ, ਕੋਈ ਤਿਲ ਫੁੱਲ ਦੇ ਰਿਹਾ, ਕਿਉਂਕਿ ਜੇ ਗੱਲ ਕਰੀਏ ਪਿੰਡਾਂ ਤੋਂ ਸੰਗਤ ਪਹੁੰਚਦੀ ਹੈ।
ਮੈਂ ਕਿਹਾ ਵੀ ਗੁਰੂ ਸਾਹਿਬ ਆਪੇ ਹੀ ਕਲਾ ਵਰਤਾ ਰਹੇ ਆ। ਜਿਸ ਜਿਸ ਵੀਰ ਚ ਕੋਈ ਹੱਥੀ, ਕੋਈ ਵਿੱਤੀ, ਕੋਈ ਸਲਾਹ ਗੱਲ, ਤੁਹਾਡੇ ਵਰਗੇ ਤੁਸੀਂ ਕਵਰਿੰਗ ਕਰਕੇ ਲੋਕਾਂ ਦਾ ਜੋਸ਼ ਵਧਾ ਰਹੇ ਹੋ। ਹਰ ਇੱਕ ਬੰਦੇ ਦੀ ਆਪਣੀ ਆਪਣੀ ਸੇਵਾ, ਗੁਰੂ ਸਾਹਿਬ ਨੇ ਡਿਊਟੀ ਲਾਈ ਹੋਈ ਆ। ਪੰਜ ਹਜ਼ਾਰ ਲੀਟਰ ਤੇਲ ਦੀ ਗੱਲ ਕਰੀ ਸੀ ਦੇਣ ਦੀ, ਹਜ਼ਾਰ ਉਦਣ ਦੇ ਗਏ ਸੀਗੇ। ਆਹ ਟੈਂਕਰ ਖੜਾ ਭਰਿਆ ਵਾ ਜਿੰਨੀ ਹੋ ਸਕੀ ਉਨੀ ਖੜਾਂਗੇ।
ਜੀ,
ਕੱਲ ਵੀ ਸਵੇਰੇ ਟੈਂਕਰ ਖੜ ਗਿਆ ਸੀਗਾ, ਰਾਤ ਨੂੰ ਗਿਆ। ਔਰ ਗੁਰੂ ਸਾਹਿਬ ਦੀ ਕਲਾ ਇਹ ਵਰਤਦੀ ਆ ਵੀ ਤੇਲ ਮੁੱਕਦਾ ਨਹੀਂ, ਰਾਤ ਵੀ ਨਹੀਂ ਮੁੱਕਿਆ, ਰਾਤ ਵੀ ਕੁਛ ਨਾ ਕੁਛ ਥੋੜਾ ਬਹੁਤ ਤੇਲ ਵਾਪਸ ਗਿਆ।
ਜੀ।
ਸੰਗਤ ਕਹਿੰਦੀ ਜੀ ਹੁਣ ਜਾਓ ਸਵੇਰੇ ਆ ਜਾਓ। ਹੁਣ ਫੇਰ ਖੜ ਕੇ ਜਦ ਤੱਕ ਸੇਵਾ ਚੱਲੂਗੀ। ਇਹ ਟੈਂਕਰ ਇੱਥੇ ਹੀ ਖੜਾ ਤੇਲ ਦਾ।
ਕਿੰਨਾ ਕਿੰਨਾ ਤੇਲ ਆ ਰਿਹਾ ਰੋਜ਼ਾਨਾ ਜੇ ਗੱਲ ਕਰੀਏ ਇੱਥੇ?
ਤਕਰੀਬਨ ਅੱਜ ਤੀਜਾ ਦਿਨ ਆ, ਰੋਜ਼ ਹਜ਼ਾਰ ਲੀਟਰ ਆਉਂਦਾ, ਹਜ਼ਾਰ ਲੀਟਰ ਥੋੜਾ ਬਹੁਤ ਬਚਦਾ ਹੀ ਆ।
ਹਾਂਜੀ ਹਾਂਜੀ।
ਪਰ ਉਹ ਸੱਜਣ ਨੂੰ ਜ਼ਰੂਰ ਲਿਆਓ ਬੁਲਾ ਕੇ ਜਿਹਨੇ ਕਿਹਾ ਵੀ ਦੋ ਘੰਟੇ ਜੇਸੀਬੀ ਲੈਂਦੀ ਆ। ਉਹਨੂੰ ਕਹਿ ਤੂੰ ਯਾਰ ਗੁਰੂ ਸਾਹਿਬ ਕਿਰਪਾ ਕਰਨ ਛੇਤੀ ਤੋਂ ਛੇਤੀ ਕੰਮ ਖਤਮ ਹੋ ਜਾਵੇ, ਇਹ ਸੰਕਟ ਟਲ ਜਾਵੇ। ਪਰ ਜਿੰਨਾ ਟਾਈਮ ਚੱਲੂ ਜੇਸੀਬੀ ਜਾਂ ਪੋਕਲੈਨ ਆ, ਟੈਂਕੀ ਨਹੀਂ ਖਾਲੀ ਹੋਣ ਦੇਵਾਂਗੇ ਯਾਰ।
ਲੱਗਦਾ ਬਜ਼ੁਰਗ ਲੰਘੇ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡ ਕੇ ਜਾਂਦੇ ਨੇ, ਮਤਲਬ ਕਿ ਇੱਕ ਜਨੂਨ ਆਉਂਦਾ ਇਹਨਾਂ ਸੰਗਤਾਂ ਦੇ ਵਿੱਚ ਜਿਹੜੇ ਰਲ ਮਿਲ ਕੇ ਇੱਥੇ ਲੱਗੇ ਹੋਏ ਨੇ।
ਬੋਲੇ ਸੋ ਨਿਹਾਲ।
ਜਜ਼ਬਾ ਗੁਰੂ ਦੇ ਸਿੰਘਾਂ ਦਾ, ਸੇਵਾ ਗੁਰੂ ਸਾਹਿਬ ਨੇ ਲੈਣੀ ਹੈ, ਹਿੰਮਤ ਉਹਨੇ ਬਖਸ਼ਣੀ ਆ, ਜੂਝਣਾ ਗੁਰੂ ਦੇ ਸਿੱਖ ਨੇ ਆ। ਇਹ ਕਲਾ ਵਰਤਦੀ ਰਹੂਗੀ, ਪਰ ਸਿਆਸੀ ਰੋਟੀਆਂ ਨਹੀਂ ਸੇਕਣਾ ਏ, ਨਾ ਸਿਆਸਤ ਕਰਨਾ ਏ। ਹਾਂ, ਇੱਕ ਗੱਲ ਕਹਿ ਦੇਣਾ ਉਸ ਸੱਜਣ ਨੂੰ ਜਿਹੜੇ ਬੰਦੇ ਨੇ ਕਟਾਕਸ਼ ਕਰਿਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸੇਵਾ ਦੇ ਉੱਤੇ। ਆ ਲਿਖਿਆ ਵਾ ਸ਼੍ਰੋਮਣੀ ਅਕਾਲੀ ਦਲ। ਮਾਣ ਆ ਯਾਰ, ਅਸੀਂ ਇਸ ਖੇਤਰੀ ਪਾਰਟੀ ਦੇ ਮੈਂਬਰ ਆ, ਅਸੀਂ ਇਸ ਖੇਤਰੀ ਪਾਰਟੀ ਨਾਲ ਜੁੜੇ ਹੋਏ ਆ। ਐਦਾਂ ਹੀ ਐਦਾਂ ਹੀ ਠੋਕ ਕੇ ਸੇਵਾ ਕਰਾਂਗੇ। ਸਾਨੂੰ ਕੋਈ ਗਾਲਾਂ ਕੱਢੇ, ਸਾਨੂੰ ਕੋਈ ਜੋ ਉਹਦੇ ਦਿਲ ਚ ਆਉਂਦਾ ਕਹੇ ਯਾਰ, ਸਾਨੂੰ ਪਤਾ ਕਿਹਦੇ ਟੱਟੂ ਨੇ ਉਹ। ਮੈਂ ਟੱਟੂ ਕਹੂੰਗਾ, ਮੈਂ ਵਿਦ ਪ੍ਰੂਫ ਦਊਂਗਾ ਵੀ ਕਿਹੜੇ ਕਿਹੜੇ ਲੋਕਾਂ ਦੀ, ਉਹਨਾਂ ਲੋਕਾਂ ਦੇ ਮੈਂ ਕਹਿੰਦਾ ਵੀ ਚੀਜ਼ ਪੈਂਦੀ ਆ ਜਦੋਂ ਸ਼੍ਰੋਮਣੀ ਅਕਾਲੀ ਦਲ ਕੋਈ ਸੇਵਾ, ਸਮਾਜ ਦੀ ਸੇਵਾ ਕਰਦਾ ਯਾਰ। ਲੱਖ ਲਾਹਨਤ ਉਹਨਾਂ ਲੋਕਾਂ ਨੂੰ ਯਾਰ ਜਿਹੜੇ ਲੋਕ ਸਾਲੇ ਅੱਜ ਵੀ ਰੋਟੀਆਂ ਸੇਕਦੇ ਆ ਯਾਰ। ਸੇਵਾ ਕਰੋ, ਆ ਕੇ ਉਰੇ ਖੜੋ, ਖੜੇ ਆ ਅਸੀਂ। ਤੀਜਾ ਦਿਨ ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਡਿਊਟੀ ਲਾ ਕੇ ਗਏ ਆ, ਜਦ ਤੱਕ ਕੰਮ ਚੱਲਦਾ ਰਹੂਗਾ ਇੱਥੇ ਹੀ ਖੜੇ ਆ ਯਾਰ।
ਮਾਨਮੱਤਾ ਇਤਿਹਾਸ ਆ ਸਿੱਖਾਂ ਦਾ, ਬਹੁਤ ਵੱਡਮੁੱਲਾ ਇਤਿਹਾਸ ਹੈ, ਸ਼ਹੀਦਾਂ ਦੀ ਧਰਤੀ ਹੈ। ਲੱਗਦਾ ਸ਼ਹੀਦ ਦੀ ਤਾਕਤ ਦੇਣੇ ਇਹਨਾਂ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਜਿਹੜੇ ਦਰਿਆ ਦੇ ਵਿੱਚ ਲੱਗੇ ਹੋਏ ਨੇ ਬੰਨ ਪੂਰਨ ਦੇ ਲਈ।
ਬਾਈ ਜੀ, ਮੇਰੇ ਵਰਗੇ ਤਾਂ ਸ਼ਾਇਦ ਡੰਗ ਦੀ ਇੱਕ ਆਪਣੀ ਚੌਧਰ ਜੀ ਕਰਕੇ ਲੰਘ ਜਾਣਗੇ, ਪਰ ਯਾਰ ਯਾਰ ਨੌਜਵਾਨ ਤਾਂ ਦਿਨ ਰਾਤ ਦੇ ਬੜੇ ਪਏ ਆ, ਦਿਨ ਰਾਤ ਇੱਕ ਕਰੀ ਪਈ ਆ, ਉਹਦੇ ਵਿੱਚ ਉਤਰੇ ਪਏ ਆ। ਉਹਦਾ ਸ਼ਾਇਦ ਫੋਟੋ ਖਿਚਾਉਣਾ ਵੀ ਮੁਨਾਸਿਬ ਸਭ ਦੇ, ਉਹਨਾਂ ਤਾਂ ਸ਼ਾਇਦ ਫੋਟੋ ਵੀ ਨਾ ਖਿੱਚ ਹੁੰਦੀ ਹੋਵੇ। ਉਹ ਜਿਹੜੇ ਵਿੱਚ ਪਣ ਡੁੱਬੀਆਂ ਬਣ ਕੇ ਵਿੱਚ ਡੁੱਬੀਆਂ ਮਾਰ ਰਹੇ ਆ ਪਾਣੀ ਦੇ ਵਿੱਚ, ਇਹ ਲੋਕ ਯਾਰ ਸਿਆਸੀ ਰਾਹ ਲੈਣ ਤੇ ਤੁਰੇ ਹੋਏ ਆ। ਸੇਵਾ ਕਰੋ ਯਾਰ, ਲੋਕੀ ਆਪੇ ਸਲਾਮ ਕਰਨਗੇ। ਜਿਹਨੂੰ ਜਿਹੜੀ ਵੋਟ ਦੀ ਗੱਲ ਆ, ਸਿਆਸਤ ਦੀ ਗੱਲ ਆ, ਇਹਨੂੰ ਖਤਮ ਹੋਣ ਤਾਂ ਫਿਰ ਟਿਕਾ ਕੇ ਕਰਾਂਗੇ। ਉਹਨਾਂ ਵੀਰਾਂ ਨੂੰ ਬੁਲਾ ਲਿਓ, ਡਿਬੇਟ ਤੇ ਬੈਠਾਂਗੇ ਲਾਈਵ। ਜੇ ਦਮ ਟੰਗਾਂ 'ਚ ਜਾਨ ਹੋਇਆ, ਤੁਹਾਡੇ ਜਰੀਏ ਕਹਿ ਰਹੇ ਆ ਵੀ ਆ ਕੇ ਬਹਿ ਜਾਣ ਡਿਬੇਟ ਤੇ।
ਟੀਮ ਕਿੱਥੋਂ ਪਹੁੰਚੀ ਸਮੁੱਚੀ? ਇੱਕ ਟੈਗ ਲੱਗੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਦੇ, ਪੂਰੀ ਸਮੁੱਚੀ ਟੀਮ ਕਿੱਥੋਂ ਪਹੁੰਚੀ ਤੁਹਾਡੇ ਦੱਸਣਾ ਚਾਹੋਗੇ?
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਡਿਊਟੀ ਲਾ ਕੇ ਗਏ ਤੇ ਸਮੁੱਚੀ ਯੂਥ ਅਕਾਲੀ ਦਲ ਦੀ ਟੀਮ, ਸ਼੍ਰੋਮਣੀ ਅਕਾਲੀ ਦਲ ਦੀ ਟੀਮ, ਹਲਕਾ ਇੰਚਾਰਜ ਸਮਰਾਲਾ ਤੋਂ ਪਰਮਜੀਤ ਸਿੰਘ ਢਿੱਲੋਂ, ਸਾਡੇ ਸਤਿਕਾਰਯੋਗ ਸ਼੍ਰੋਮਣੀ ਕਮੇਟੀ ਮੈਂਬਰ ਪਰਮਜੀਤ ਸਿੰਘ ਲੱਖੇਵਾਲ, ਸ਼੍ਰੋਮਣੀ ਅਕਾਲੀ ਦਲ ਰੋਪੜ ਦੇ ਜ਼ਿਲ੍ਹਾ ਜਥੇਬੰਦੀ ਦੇ ਪ੍ਰਧਾਨ ਬਾਲਾ ਜੀ, ਸਾਰੇ ਪਹੁੰਚੇ ਹੋਏ ਆ, ਸੇਵਾ 'ਚ ਲੱਗੇ ਹੋਏ ਆ।
ਜੀ। ਜੀ। ਹੂੰ ਤੇ ਲਗਾਤਾਰ ਇੱਥੇ ਡਟੇ ਰਹੋਗੇ?
ਬਿਲਕੁਲ ਡਟੇ ਹੋਏ ਵੀਰੇ, ਬਿਲਕੁਲ ਡਟੇ।
ਠੀਕ ਹੈ, ਦੇਖ ਸਕਦੇ ਹੋ ਲਾਈਵ ਤਸਵੀਰਾਂ ਨੇ, ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਇੱਥੇ ਟੀਮ ਪਹੁੰਚੀ ਹੈ। ਸੁਖਬੀਰ ਸਿੰਘ ਬਾਦਲ ਹੋਣੀ ਵਾਅਦਾ ਕਰਕੇ ਗਏ ਸੀ ਵੀ ਜਿਹੜਾ ਪੈਟਰੋਲ ਹੈ ਇੱਥੇ ਲਗਾਤਾਰ ਡੇਲੀ ਪਹੁੰਚੂਗਾ, ਡੇਲੀ ਇੱਕ ਹਜ਼ਾਰ ਲੀਟਰ ਪਹੁੰਚ ਰਿਹਾ। ਬਜ਼ੁਰਗੋ, ਪਾਰਟੀ ਬਾਜੀ ਤੋਂ ਉੱਪਰ ਉੱਠਣਾ ਪਊਗਾ ਜੇ ਆਪਾਂ ਨੂੰ ਕੰਮ ਕਰਨੇ ਨੇ।
ਬਿਲਕੁਲ ਜੀ, ਪਾਰਟੀ ਬਾਈ ਤੋਂ ਉੱਪਰ ਉੱਠ ਕੇ ਦੇਖੋ, ਇਹਦੇ ਵਿੱਚ ਨਾ ਇੱਕ ਬਹੁਤ ਸ਼ਰਾਰਤੀ ਬੰਦੇ ਬਹੁਤ ਜ਼ਿਆਦਾ ਆ ਗਏ।
ਜੀ।
ਬਾਦਲ ਸਾਹਿਬ ਪਾਰਟੀ ਵਾਈਜ਼ ਅਲੱਗ ਹੋ ਕੇ ਇੱਥੇ ਸੇਵਾ ਕਰਕੇ ਗਏ ਆ, ਉਹਨੂੰ ਉਹਨਾਂ ਨੂੰ ਕੋਈ ਵੋਟ ਤੱਕ ਮਤਲਬ ਨਹੀਂ, ਉਹ ਕਹਿੰਦੇ ਪਾਉ ਨਾ ਪਾ ਸਾਨੂੰ ਜੀ। ਤੇ ਉੱਥੇ ਜਿਹੜੀਆਂ ਮਤਲਬ ਮੈਂ ਉਹਨਾਂ ਲੋਕਾਂ ਨੂੰ ਕਰਾਂਗਾ ਜਿਹੜੇ ਲੋਕਾਂ ਨਾਲ ਮਤਲਬ ਕੁਝ ਕੰਮ ਨਹੀਂ ਹੋਇਆ, ਨਾ ਸੇਵਾ ਕਰੀ, ਨਾ ਇੱਥੇ ਤੱਕ ਪਹੁੰਚੇ ਆ ਜੀ, ਸਿਰਫ ਪਜਾਮੇ ਲਵੇੜ ਕੇ ਫੋਟੋਆਂ ਖਿਚਾ ਕੇ ਚਲੇ ਗਏ ਆ। ਉਹ ਬੰਦਿਆਂ ਨੇ ਐਡਿਟ ਕਰਕੇ ਫੋਟੋਆਂ ਪਾਈਆਂ ਕਿ ਜੀ ਬਾਦਲ ਸਾਹਿਬ ਨੇ ਜਿਹੜੇ ਪੈਸੇ ਦਿੱਤੇ ਆ ਉਹ ਆਪਣੇ ਬੰਦਾ ਫੜਾਤੇ, ਐਡਿਟ ਕਰੀ ਫੋਟੋ ਜੀ। ਉਹ ਉਹ ਤੁਹਾਡੇ ਸਾਹਮਣੇ ਖੜੇ ਨਾਲ ਗੱਲ ਕਰ ਲਓ ਜੀ, ਕਿਹੜੇ ਆ ਜੀ ਉਹ।
ਤੁਹਾਡੀ ਜਾਵੇ ਪੂਰਾ ਕੈਨ ਭਰ ਕੇ, ਜਿ- ਜਿੱਦਾਂ ਬਜ਼ੁਰਗਾਂ ਨੇ ਕਿਹਾ, ਦੱਸਣ ਆਏ ਸੀ ਵੀ ਪੂਰਾ ਕੈਨ ਭਰ ਕੇ ਪਾਇਆ ਯਾਰ ਖੇੜਾ ਸਾਹਿਬ।
ਪੂਰਾ ਕੈਨ ਭਰ ਕੇ ਪਾਇਆ ਜਾ ਰਿਹਾ ਜੀ।
ਦੇਖੋ, ਇਹਦੇ 'ਚ ਕੋਈ ਗਿਣਤੀ ਮਿਣਤੀ ਨਹੀਂ ਹੁੰਦੀ ਲੰਗਰ 'ਚ। ਜਿਹਦੀ ਜਿੰਨੀ ਕੁ ਸਮਰੱਥਾ ਉਹਨੇ ਖਾ ਜਾਣਾ, ਜਿਹਦੀ ਜਿੰਨੀ ਕੁ ਸਮਰੱਥਾ ਉਹਨੇ ਦਾਨ ਦੇ ਜਾਣਾ। ਇਹਦੇ 'ਚ ਕੋਈ ਗਿਣਤੀ ਮਿਣਤੀ ਨਹੀਂ ਹੁੰਦੀ। ਆਪਾਂ ਗਿਣਤੀ ਮਿਣਤੀ ਦੇ ਚੱਕਰ 'ਚ ਤਾਂ ਨਹੀਂ ਪੈਣਾ ਹੈਗਾ, ਇਸ ਚੀਜ਼ ਤਾਂ ਨਹੀਂ ਪੈਣਾ ਹੈਗਾ। ਪਰ ਯਾਰ ਕਿਤੇ ਨਾ ਕਿਤੇ ਰੰਜ ਜ਼ਰੂਰ ਆਉਂਦਾ ਯਾਰ, ਹਜ਼ਾਰਾਂ 'ਚ ਸੰਗਤ ਸੇਵਾ ਕਰ ਰਹੀ ਹੈ, ਵਿੱਚ ਦੋ ਤਿੰਨ ਫਿੱਟ ਕਰਿਓ ਟੱਟੂ ਆਉਣੇ ਆ, ਉਹ ਆ ਕੇ ਗਾਹ ਪਾ ਕੇ ਚਲੇ ਜਾਂਦੇ, ਕੋਈ ਗੱਲ ਨਹੀਂ ਬਾਤ ਨਹੀਂ। ਜੇ ਮੈਂ ਤਾਂ ਸਵੇਰ ਦਾ ਮੈਸੇਜ ਪਾ ਰਿਹਾ ਉਹਨਾਂ ਨੂੰ ਵੀ ਆਓ ਯਾਰ ਇਕੱਠੇ ਹੋ ਕੇ ਸੇਵਾ ਕਰੀਏ ਬੰਨ ਤੇ, ਹੁਣ ਨਜ਼ਰੇ ਨਹੀਂ ਆ ਰਹੇ ਕਿਤੇ, ਉਹ ਕਿੱਥੇ ਨੇ ਉਹ? ਜਾਂ ਤੇ ਤੁਹਾਨੂੰ ਮਿਲੇ ਤਾਂ ਮੇਰੇ ਕੋਲ ਭੇਜ ਦਿਓ ਇਕੱਠੇ। ਜਿੰਨੀ ਸੇਵਾ ਉਹ ਕਰੂਗੀ ਮੈਂ ਉਸ ਤੋਂ ਡਬਲ ਕਰਾਂਗਾ। ਜਿੰਨੇ ਜਿੰਨੀ ਸੇਵਾ ਉਹ ਕਰੂਗਾ, ਉਹ ਵਿੱਤੀ ਕਰੇ, ਉਹ ਹੱਥੀ ਕਰੇ, ਜਿੰਨੀ ਕਰੂਗਾ ਉਹ ਤੇ ਡਬਲ ਮੈਂ ਕਰਾਂਗਾ। ਉਸ ਵੀਰ ਨੂੰ ਮੁਬਾਰਕ, ਉਹਦੀ ਨਿੰਦਿਆ, ਉਹ ਨਿੰਦਿਆ ਉਹਨੂੰ ਮੁਬਾਰਕ ਉਹਦੀ।
ਤੇ ਰੋਜ਼ਾਨਾ ਆਉਂਦੇ ਰਹੋਗੇ ਪਿੰਡ ਨਿਵਾਸੀ ਨੇ ਇੱਥੇ, ਇਲਾਕਾ ਨਿਵਾਸੀ ਨੇ ਖੜੇ ਰਹੋਗੇ ਇੱਥੇ?
ਬਾਈ ਜੀ, ਤੁਹਾਨੂੰ ਕਿੰਨੇ ਦਿਨ ਹੋ ਗਏ ਉਰੇ ਆਉਂਦਿਆਂ ਨੂੰ?
ਆਹ ਪੁੱਛੋ ਬਜ਼ੁਰਗ ਨੂੰ।
ਤੁਹਾਨੂੰ ਕਿੰਨੇ ਦਿਨ ਹੋ ਗਏ ਉਰੇ ਆਉਂਦਿਆਂ ਨੂੰ?
ਸਾਨੂੰ ਪੰਜ ਦਿਨ ਹੋ ਗਏ ਜੀ।
ਉਰੇ ਦੇਖਿਆ ਕੋਈ?
ਹੂੰ
ਪਰਸੋਂ ਸੁਖਬੀਰ ਬਾਦਲ ਸਾਹਿਬ ਆਏ, ਇਹ ਵੀ ਕੱਲ ਬਾਈ ਆਏ, ਅੱਜ ਵੀ ਆਏ। ਹੁਣ ਤੁਸੀਂ ਦੇਖਿਆ ਕੋਈ ਸਵੇਰ ਦਾ ਉਰੇ ਹੋਰ ਪਾਰਟੀ ਆਇਆ ਕੋਈ?
ਤੇ ਸਵੇਰ ਦਾ ਕੋਈ ਨਹੀਂ ਆਇਆ ਜੀ।
ਜੇ ਆਇਆ ਤਾਂ ਤੁਸੀਂ ਉਹ ਦੱਸ ਦਿਓ, ਆਪੇ ਦੱਸ ਦਿਓ ਵੀ ਆਹ ਪਾਰਟੀ ਆਈ ਸੀ, ਆਹ ਸੇਵਾ ਕਰ ਗਈ। ਉਲਟਾ ਜੇ ਕਰਦੇ ਨੂੰ ਵੀ ਕਹਿੰਦੇ ਆ, ਕਰਦੇ ਨੂੰ ਵੀ ਕਹਿੰਦੇ ਆ।
ਹੂੰ
ਉਹ ਮੁੰਡਾ ਜਿਹੜਾ ਲੰਬੜਦਾਰ ਆ, ਜਿਹਦੇ ਨਾਲ ਇਹਨਾਂ ਨੇ ਐ ਕਰਿਆ, ਉਹ ਕਹਿੰਦਾ ਜੀ ਕੋਈ ਨਹੀਂ ਪੁੱਛਦਾ ਉਰੇ।
ਜੀ।
ਉਹ ਆਪਦੇ ਘਰੋਂ ਵਿਚਾਰਾ ਖਰਚਾ ਕਰਦਾ।
ਹਾਂ
ਉਦਣ ਦਾ ਉਹਦਾ ਟਰੈਕਟਰ ਚੱਲਦਾ, ਅੱਜ ਤੋਂ ਪੰਦਰਾਂ ਦਿਨ ਹੋ ਗਏ, ਉਹ ਪੰਦਰਾਂ ਦਿਨ ਹੋ ਗਏ ਆਪਦੇ ਟਰੈਕਟਰ 'ਚ ਆਪਦੇ ਘਰੋਂ ਤੇਲ ਪਾਉਂਦਾ, ਆਪਦੇ ਘਰੋਂ ਖਰਚਾ ਕਰਦਾ। ਉਹ ਪਰਲੇ ਪਾਸੇ ਪਿੰਡ ਦੇ ਬਾਹਰਲੇ ਪਾਸੇ ਘਰ ਆ, ਬਹੁਤ ਬੰਦਾ ਵਿਚਾਰਾ ਸਾਹੂ, ਉਹਦੇ ਪਰ ਉਲਟਾ ਇਲਜ਼ਾਮ ਲਾਤਾ, ਕਹਿੰਦੇ ਜੀ ਇਹ ਤਾਂ ਉਹਨਾਂ ਦਾ ਬੰਦਾ, ਉਹਨਾਂ ਪੈਸੇ ਦਿਖਾ ਗਏ, ਕਰ ਲਿਆ, ਉਹ ਕਰ ਲਿਆ।
ਚਲੋ ਰਲ ਮਿਲ- ਬਜ਼ੁਰਗੋ, ਰਲ ਮਿਲ ਕੇ ਕੰਮ ਹੁੰਦਾ ਹੈ।
ਇਦਾਂ ਥੋੜਾ ਹੁੰਦੇ ਆ।
ਕਿਹੜਾ ਸਾਹਿਬ, ਹੁਣ ਟਰੈਕਟਰ ਖੜੇ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੈਣ ਦੇ ਵਿੱਚ, ਇਹ ਲੱਗਦਾ ਪੱਲੇ ਤੋਂ ਤੇਲ ਪਵਾ ਰਹੇ ਨੇ।
ਆਹ ਦੇਖ ਲਓ, ਤੁਹਾਡੇ ਸਾਹਮਣੇ ਤੇਲ ਪੈ ਰਿਹਾ।
ਹੁਣ ਤੁਹਾਡੀ ਇੱਥੇ ਟੀਮ ਪਹੁੰਚੀ ਹੈ ਅਕਾਲੀ ਦਲ ਵੱਲੋਂ, ਤੁਸੀਂ ਸੇਵਾ ਕੀਤੀ ਹੈ ਵੀ ਜਿੰਨੀ ਤੁਹਾਡੀ ਸ਼ਰਤ ਤੁਸੀਂ ਉਹਨਾਂ ਤੇਲ ਫੁੱਲ ਕੱਢ ਰਹੇ ਹੋ।
ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਡਿਊਟੀ ਲਾ ਗਏ ਤੇ ਅਸੀਂ ਡਿਊਟੀ ਨਿਭਾ ਰਹੇ ਹਾਂ। ਮੈਂ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਹਾਂ, ਮੇਰਾ ਪ੍ਰਧਾਨ ਮੇਰੀ ਡਿਊਟੀ ਲਾ ਗਿਆ, ਇੱਥੇ ਬੰਨ ਤੇ ਖੜੇ ਆ, ਜਿੰਨੀ ਕੁ ਸਮਰੱਥਾ ਸੇਵਾ ਕਰਦੇ ਰਵਾਂਗੇ, ਜਿੰਨੀ ਕੁ ਸਮਰੱਥਾ, ਕੋਈ ਗਿਣਤੀ ਮਿਣਤੀ ਨਹੀਂ, ਕੁਛ ਨਹੀਂ ਨਾ ਕੋਈ ਸੇਵਾ ਦੇ ਵਿੱਚ ਚੈਲੰਜ ਕਰਕੇ ਕਰੀ ਕਿਆ ਕਰੀ ਯਾਰ, ਜਿੰਨਾ ਜਿੰਨਾ ਹੋ ਸਕਿਆ ਗੁਰੂ ਸਾਹਿਬ ਨੇ ਲੈ ਲਈ ਉਨੀ ਕਰਾਂਗੇ।
ਕਿਹੜਾ ਸਾਹਿਬ, ਇੱਕ ਸਵਾਲ ਹੈ, ਸਾਹਮਣੇ ਕਹਿੰਦੇ ਡਰੇਨ ਹੈ, ਅੱਠ ਅੱਠ ਫੁੱਟ ਰੇਤਾ ਖੜਾ ਹੈ, ਪਰ ਡਰੇਨ ਸਾਫ਼ ਨਹੀਂ ਕੀਤੀ ਜਾ ਰਹੀ। ਬਾਰ-ਬਾਰ ਜਦੋਂ ਪਿੰਡ ਨਿਵਾਸੀ ਨਾਲ ਗੱਲਬਾਤ ਕਰਦੇ ਆ, ਕਹਿੰਦੇ ਸਰਕਾਰਾਂ ਨੇ ਅਸਲ ਡਰੇਨ ਸਾਫ਼ ਨਹੀਂ ਕੀਤੀ ਤਾਂ ਭੁਗਤਣਾ ਲੋਕਾਂ ਨੂੰ ਪੈਂਦਾ। ਅੱਜ ਲੋਕ ਭੁਗਤ ਰਹੇ ਨੇ। ਅਗਰ ਬੰਨ ਟੁੱਟਦਾ ਤਾਂ ਪੰਜਾਹ ਸੱਠ ਪਿੰਡਾਂ ਦਾ ਵੱਡਾ ਨੁਕਸਾਨ ਹੋ ਸਕਦਾ ਇੱਥੇ।
ਜਦੋਂ ਮੈਂ ਇਹ ਗੱਲ ਦਾ ਜਵਾਬ ਦੇਣਾ ਨਾ, ਉਹ ਜੋ ਥੋੜੀ ਥੋੜੀ ਕਿਤੇ ਨਾ ਕਿਤੇ ਸਿਆਸਤ ਝਲਕੂਗੀ, ਸਿਆਸੀ ਗੱਲ ਫੇਰ ਕਰਾਂਗੇ। ਸਭ ਲੋਕਾਂ ਨੂੰ ਪਤਾ ਹੈ, ਲੋਕਾਂ ਨੂੰ ਲੋਕਾਂ ਨੂੰ ਲੋਕਾਂ ਨੂੰ ਸਭ ਪਤਾ ਹੈ ਵੀ ਕਿਹਨੇ ਕੀ ਕਰਿਆ। ਕਿ ਇੱਕ ਇਹ ਇਹ ਕੋਈ ਇਹ ਨਹੀਂ ਵੀ ਕੁਦਰਤੀ ਉਹ ਆਫਤ ਆ ਗਈ, ਕੁਦਰਤੀ ਠੀਕ ਆ ਥੋੜੀ ਬਹੁਤੀ ਹੈ, ਪਰ ਇਹ ਸਟੈਬਲਿਸ਼ ਕਰੇ ਹੋਏ ਹੜ੍ਹ ਨੇ ਇਹ।
ਸਟੈਬਲਿਸ਼ ਕਰੇ ਹੋਏ। ਇਹ ਲੋਕਾਂ ਨੂੰ ਉਰੇ ਲੋਕਾਂ ਨੂੰ ਸਭ ਪਤਾ ਵੀ ਉਰੇ ਕਿਹਨੇ ਮਾਈਨਿੰਗ ਕਰੀ ਆ, ਕਿਹਨੇ ਸੌ ਸੌ ਫੁੱਟ ਡੂੰਘੇ ਟੋਏ ਪਾਏ ਆ, ਕਿਹਦੇ ਕਰਕੇ ਜੇ ਪਾਣੀ ਦਾ ਵਹਾਅ ਬੰਨ ਵਾਲੇ ਪਾਸੇ ਨੂੰ ਹੋ ਗਿਆ, ਇਹ ਸਭ ਪਤਾ ਲੋਕਾਂ ਨੂੰ।
ਭਗਵੰਤ ਮਾਨ ਸਾਹਿਬ ਵੋਟ
ਇਹ ਦੱਸਾਂਗੇ ਕਿਤੇ, ਇਹ ਬਿਪਤਾ ਟਲ ਲੈਣ ਦੋ, ਕੱਲੀ ਕੱਲੀ ਗੱਲ ਇੱਥੇ ਖੜ ਕੇ ਨੰਗੀ ਕਰਾਂਗੇ।
ਲੋਕਾਂ ਦੇ ਵਿੱਚ ਵੀ ਜਾਓਗੇ ਅੱਗੇ, ਲੋਕਾਂ ਦੇ ਵਿੱਚ, ਸੰਗਤ ਵਿੱਚ ਜਾਓਗੇ?
ਵੀਰੇ ਸੇਵਾ ਉੱਥੇ ਕਰਨੀ ਜਾ ਕੇ, ਹੁਣ ਨਾਲ ਲੱਗਾਂਗੇ ਇੱਥੇ, ਤੁਸੀਂ ਵੀ ਨਾਲ ਲੱਗਿਓ ਸਾਡੇ।
ਜ਼ਰੂਰ, ਠੀਕ ਹੈ ਜੀ।
ਹਾਂ, ਥੈਲੇ ਚੱਕਾਂਗੇ ਜਾ ਕੇ।
ਆਓ
ਹਾਂ।
ਆਹ ਦੇਖ ਲਓ ਤੁਹਾਡੇ ਸਾਹਮਣੇ ਕੈਨ ਭਰੀ ਹੋਈ।
ਆਓ ਚੱਲਦੇ ਹਾਂ ਇੱਕ ਵਾਰ ਅੱਗੇ ਦੀ ਤਸਵੀਰਾਂ, ਇੱਕ ਵਾਰ ਵੀਰ ਹੋਣਾ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਕਿੰਨਾ ਪੈਟਰੋਲ ਡੀਜ਼ਲ ਪਾਇਆ ਜਾ ਰਿਹਾ ਹੈ ਟਰੈਕਟਰਾਂ ਦੇ ਵਿੱਚ?
ਟਰੈਕਟਰਾਂ 'ਚ ਮੇਰੇ ਖਿਆਲ ਪੰਦਰਾਂ ਵੀਹ ਲੀਟਰ ਸਾਰੇ ਟਰੈਕਟਰ 'ਚ ਪਾ ਰਹੇ ਡੀਜ਼ਲ ਜੀ ਆਪਾਂ।
ਓਕੇ।
ਇਹ ਕਿਹੜਾ ਕੋਈ ਸੇਵਾ ਹੈ, ਕੋਈ ਟਰੈਕਟਰ ਹੋਵੇ ਜਿਹਦਾ ਮਰਜ਼ੀ ਹੋਵੇ, ਆਪਾਂ ਤਾਂ ਨਾ ਕਿਸੇ ਨੂੰ ਪੁੱਛਿਆ ਵੀ ਕੌਣ ਟਰੈਕਟਰ ਕੋਈ ਵਿੱਚ ਸੁਣਨ ਚ ਆਉਂਦਾ ਵੀ ਕਿਰਾਏ ਵਾਲੇ, ਸਾਨੂੰ ਕੋਈ ਮਸਲਾ ਨਹੀਂ, ਆਪਾਂ ਸੇਵਾ ਸਭ ਨੂੰ ਪਾ ਰਹੇ ਹਾਂ, ਆਪਾਂ ਸੇਵਾ ਤੇ ਨਿਸ਼ਕਾਮ ਸੇਵਾ ਜੀ, ਨਿਸ਼ਕਾਮ ਸੇਵਾ ਜੀ।
ਹੂੰ ਜਿੰਨੇ ਲੰਘ ਰਹੇ ਆ ਸਾਰੇ ਰੋਕ ਕੇ ਪਾ ਰਹੇ ਹੋ? ਨਿਸ਼ਕਾਮ ਸੇਵਾ, ਤੇ ਇਦਾਂ ਹੀ ਲੱਗੇ ਰਹੋਗੇ?
ਜਦੋਂ ਤੱਕ ਚੱਲਦੇ ਹਾਲਾਤ ਸੁਧਰਦੇ ਨਹੀਂ ਸੀ ਨਾਲ।
ਹੂੰ
ਦੇਖੋ, ਅਸੀਂ ਕੋਈ ਰਾਜਨੀਤੀ ਕਰਨ ਨਹੀਂ ਆਏ, ਨਾ ਸਾਡਾ ਕੋਈ ਮੰਤਵ ਐਵੇਂ ਦਾ।
ਹੂੰ ਹੂੰ
ਹਾਂ, ਜੇ ਸਾਡੇ ਵਿਰੋਧੀ ਕਹਿੰਦੇ ਨੇ ਰਾਜਨੀਤੀ ਕਰਦੇ ਨੇ ਤਾਂ ਉਹ ਵੀ ਕਰਨ ਯਾਰ, ਲੋਕਾਂ ਨੂੰ ਦਾਨ ਕਰਨ।
ਹਾਂ ਹਾਂ
ਦੇਖੋ, ਮਾੜੀ ਸਥਿਤੀ ਜਿਹੜਾ ਖੜੂਗਾ ਲੋਕਾਂ ਨਾਲ ਖੜਨਾ ਬਣਦਾ, ਹਰੇਕ ਨੂੰ ਖੜਨਾ ਚਾਹੀਦਾ।
ਹਾਂ ਹੂੰ
ਅਸੀਂ ਵੀ ਕਹਿੰਦੇ ਰਾਜਨੀਤੀ ਕਰਨ, ਇੱਥੇ ਦਾਨ ਕਰਨ, ਲੋੜ ਹੈ। ਦੇਖੋ, ਡੀਜ਼ਲ ਦੀ ਲੋੜ, ਟਰੈਕਟਰ ਤਾਂ ਡੀਜ਼ਲ ਨਾਲ ਚੱਲਣੇ, ਪਾਣੀ ਨਾਲ ਨਹੀਂ ਚੱਲਣੇ।
ਬਾਈ ਜੀ, ਕਿੱਥੋਂ ਪਹੁੰਚੇ ਹੋ?
ਮੈਂ ਨੂਰਪੁਰ ਬੇਦੀ ਜੀ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਰੋਪੜ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਹੂੰ
ਅੱਜ ਜਿਹੜਾ ਗੁਰੂਆਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ, ਅੱਜ ਜਿਹੜੀ ਸਮੁੱਚੀ ਟੀਮ ਸਾਡੀ, ਅੱਜ ਜੋ ਬੰਨ ਦਾ ਬਹੁਤ ਬੜਾ ਨੁਕਸਾਨ ਹੈ, ਇਹਨਾਂ ਨੂੰ ਸਾਨੂੰ ਪਾਰਟੀ ਵੱਲ ਤੇ ਸੇਵਾ ਲੱਗੀ, ਇਹ ਸਾਰਾ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਜੀ ਜੋ ਅਸੀਂ ਅੱਜ ਸ਼੍ਰੋਮਣੀ ਅਕਾਲੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਸਾਰੀ ਸਮੁੱਚੀ ਟੀਮ ਨੂੰ ਹੁਕਮ ਹੈ, ਕਿਤੇ ਵੀ ਜ਼ਿਲ੍ਹੇ 'ਚ ਲੋੜ ਪੈਂਦੀ ਅਸੀਂ ਹਰਦਮ ਤੱਤਾਂ ਤੇ ਹਾਜ਼ਰ ਹਾਂ ਜੀ।
ਜੀ।
ਕਿਸੇ ਤਰ੍ਹਾਂ ਦੀ ਵੀ ਕਿਸੇ ਵੀ ਲੋੜ ਨੂੰ ਅਸੀਂ ਹਰਦਮ ਆ ਸਾਡੇ ਐਸਜੀਪੀਸੀ ਮੈਂਬਰ ਲੱਖੇਵਾਲ ਸਾਹਿਬ ਹੈ, ਕੋਈ ਵੀ ਸਾਨੂੰ ਇਸ ਚੀਜ਼ ਦੀ ਮੈਂ ਸੰਗਤ ਦਾ ਬੜਾ ਧੰਨਵਾਦ ਕਰਦਾ। ਗੁਰੂਆਂ ਦੀ ਧਰਤੀ ਹੈ, ਇਹ ਸਾਰਾ ਕੁਝ ਸੰਗਤ ਦੇ ਸੰਯੋਗ ਨਾਲ ਹੈ ਜੀ। ਇਹ ਕਿਤੇ ਸਰਕਾਰਾਂ ਦਾ ਇਹਦੇ 'ਚ ਕੋਈ ਰੋਲ ਨਹੀਂ, ਇਹ ਸਾਰਾ ਕੁਛ ਨੌਜਵਾਨ ਪੀੜ੍ਹੀ ਦੀ ਆ ਟਰੈਕਟਰ ਟਰਾਲੀਆਂ ਭਰਦੇ ਮੀਂਹ 'ਚ ਚਿੱਕੜ 'ਚ ਤੁਸੀਂ ਦੇਖ ਰਹੇ ਹੋ, ਇਹ ਇਹਨਾਂ ਦਾ ਮੈਂ ਬਹੁਤ ਰਿਣੀ ਹਾਂ, ਧੰਨਵਾਦ ਕਰਦਾ।
ਜੀ।
ਨਹੀਂ ਜੇ ਇਹ ਬੰਨ ਦਾ ਟੁੱਟ ਜਾਂਦਾ, ਐਡਾ ਤਕੜਾ ਨੁਕਸਾਨ ਹੋ ਜਾਣਾ ਸੀ ਜਿਹੜਾ ਨਾ ਕਿਸੇ ਦਾ ਦੇਖਣ ਯੋਗ ਹੈ ਜੀ।
ਲੱਗਦਾ ਬਾਈ, ਕਿਵੇਂ ਦੇਖਦੇ ਹੋ, ਲੱਗਦਾ ਹੈ ਜਿਹੜਾ ਜਜ਼ਬਾ ਆਉਂਦਾ ਗੁਰੂ ਸਾਹਿਬ ਸਾਨੂੰ ਦੇ ਕੇ ਗਏ ਸੀਗੇ ਵੀ ਮੁਸੀਬਤ ਦੇ ਵਿੱਚ ਸਾਰਿਆਂ ਨੇ ਰਲ ਮਿਲ ਕੇ ਇਕੱਠੇ ਹੋ ਕੇ ਸੇਵਾ ਕਰਨੀ ਹੈ, ਜਿਹੜੇ ਬੰਨ ਨੇ ਉਹਨਾਂ ਨੂੰ ਲਾਉਣਾ।
ਇਹ ਸਾਰਾ ਕੁਛ ਹੈ ਨਾ ਜੀ ਜੋ ਅੱਜ ਤੁਸੀਂ ਦੇਖ ਰਹੇ, ਇਹ ਗੁਰੂ ਦੀ ਕਿਰਪਾ ਕਰਕੇ ਹੀ ਹੈ ਜੀ। ਜਦੋਂ ਵੀ ਕਿਸੇ ਸਿੰਘ ਨੂੰ ਇਲਾਹੀ ਹੁਕਮ ਹੁੰਦਾ, ਇਸੇ ਤਰ੍ਹਾਂ ਸੰਗਤ ਸਹਿਯੋਗ ਦੇ ਰਹੇ। ਤੁਸੀਂ ਆਪ ਦੇਖਦੇ ਕਿਸੇ ਪ੍ਰਸ਼ਾਸਨ ਦਾ ਕੋਈ ਰੋਲ ਨਹੀਂ, ਸਾਰਾ ਸੰਗਤ, ਸਾਰੀ ਨੌਜਵਾਨ ਪੀੜ੍ਹੀ ਦਾ ਰੋਲ ਹੈ ਇਹ। ਇਹ ਆਪ ਮੁਹਾਰੇ, ਕਿਸੇ ਦੀ ਕਹਿਣ ਦੀ ਲੋੜ ਨਹੀਂ। ਅਸੀਂ ਵੀ ਇਸੇ ਕਰਕੇ ਸਾਰੀ ਗੱਲ ਜੋ ਪਾਰਟੀ ਦਾ ਹੁਕਮ ਹੈ, ਅਸੀਂ ਉਹਦਾ ਹੁਕਮ ਜੂਥ ਵੀ ਆਇਆ ਸਾਰਾ ਕੁਝ। ਜਦੋਂ ਤੱਕ ਇਹ ਕੰਮ ਸਾਡੇ ਸਿਰੇ ਨਹੀਂ ਚੜ੍ਹਦੇ, ਅਸੀਂ ਇਸੇ ਤਰ੍ਹਾਂ ਪਹਿਰਾ ਦਿੰਦੇ ਰਹਿਣਗੇ।
ਠੀਕ ਹੈ ਜੀ, ਠੀਕ ਹੈ, ਧੰਨਵਾਦ।
ਹਾਂਜੀ, ਇਸੇ ਤਰ੍ਹਾਂ ਤੇਲ ਦੀ ਜਾਂ ਕੋਈ ਵੀ ਹੋਰ ਸੇਵ ਪ੍ਰਧਾਨ ਜੀ ਵੱਲ ਦੇ ਹੁਕਮ ਹੈ, ਜੋ ਵੀ ਹੈ, ਆਪਾਂ ਹਰਦਮ ਤੱਤ ਤੇ ਹਾਜ਼ਰ ਹਾਂ, ਡਟੇ ਰਹਿਣਗੇ।
ਇੱਥੇ ਡਟੇ ਰਹੋਗੇ? ਧੰਨਵਾਦ ਜੀ।
ਠੀਕ।
ਸੋ ਫਸੇ ਬੰਨ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਇਸ ਪੌਕ ਪਲਾਨ ਲੱਗੀ ਹੋਈ ਹੈ, ਲਗਾਤਾਰ ਨੌਜਵਾਨ ਇਸ ਬੰਨ ਨੂੰ ਪੂਰਨ ਲਈ ਲੱਗੇ ਹੋਏ ਨੇ ਫਸਿਆਂ ਦੇ ਉੱਪਰ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿੱਥੇ ਲੋਕ ਗੱਟੇ ਲੈ ਕੇ ਪਹੁੰਚ ਰਹੇ, ਅਲੱਗ-ਅਲੱਗ ਲੰਗਰ ਲੱਗੇ ਹੋਏ ਨੇ। ਤਸਵੀਰਾਂ ਦੇਖ ਸਕਦੇ ਹੋ, ਬੰਨ ਬਿਲਕੁਲ ਦੋ ਚਾਰ ਫੁੱਟ ਦੀ ਕਦਮਾਂ ਦੀ ਦੂਰੀ ਦੇ ਉੱਪਰ ਰਹਿ ਗਏ, ਕਿਉਂਕਿ ਲਗਾਤਾਰ ਜਿਹੜੀ ਖਾਰ ਹੈ ਉਹ ਵੱਧ ਰਹੀ ਹੈ, ਤਾਂ ਇਸ ਨੂੰ ਲੋਕਾਂ ਲਈ ਲੋਕਾਂ ਦੇ ਉੱਪਰ ਡਰ ਦਾ ਮਾਹੌਲ ਬਣਿਆ ਹੋਇਆ। ਇੱਕ ਵੀਰ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਦੇਖਦੇ ਹੋ ਹਾਲਾਤ? ਸਾਹਮਣੇ ਅੱਠ ਅੱਠ ਫੁੱਟ ਰੇਤਾ ਚੜਿਆ ਹੋਇਆ, ਸਾਫ ਸਫਾਈ ਸ਼ਰੇਆਮ ਦਿਖ ਰਹੀ ਹੈ ਵੀ ਨਜ਼ਰ ਨਹੀਂ ਆ ਰਹੀ। ਡਰੇਨ ਕਦੀ ਲੱਗਦਾ ਵੀ ਐਂ ਲੱਗਦਾ ਵੀ ਸਾਫ਼ ਨਹੀਂ ਕੀਤੀ ਹੋਣੀ, ਪਰ ਭੁਗਤਣਾ ਲੋਕਾਂ ਨੂੰ ਪੈ ਰਿਹਾ।
ਹਾਲਾਤ ਵੀਰੇ ਬਹੁਤ ਬੱਤਰ ਨੇ। ਸਫਾਈ ਤਾਂ ਇਹਦੀ ਹੁੰਦੀ ਨਹੀਂ ਦਰਿਆ ਦੀ ਕਦੇ ਜੀ। ਦਰਿਆ 'ਚ ਸਿਰਫ ਰੇਤਾ ਚੱਕ ਹੁੰਦਾ, ਦਰਿਆ ਦੀ ਕਦੇ ਸਫਾਈ ਨਹੀਂ ਹੁੰਦੀ। ਸਫਾਈ ਕਾਗਜ਼ਾਂ 'ਚ ਹੁੰਦੀ ਆ, ਉਦਾਂ ਇਹਦੇ ਵਿੱਚ ਕਦੇ ਸਫਾਈ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਗਈ। ਜੇ ਪ੍ਰਸ਼ਾਸਨ ਕਹੇ ਵੀ ਇੱਥੇ ਸਫਾਈ ਕੀਤੀ ਆ, ਪ੍ਰਸ਼ਾਸਨ ਨੇ ਕੋਈ ਸਫਾਈ ਨਹੀਂ ਕੀਤੀ। ਇਹਦਾ ਪਬਲਿਕ ਚੋਰੀ ਰੇਤਾ ਲੈ ਜਾਂਦੀ ਆ ਉਰੇ ਚੱਕ ਕੇ ਜੀ, ਇਹ ਉਹਦਾ ਨਤੀਜਾ ਜੀ। ਕੋਈ ਸਰਕਾਰਾਂ ਨੇ ਵੇਚ ਲਿਆ ਪਹਿਲਾਂ, ਕੁਛ ਹੁਣ ਚੱਲੀ ਜਾਂਦਾ ਕੰਮ। ਇੱਕ ਦਿਨ ਸੁਖਬੀਰ ਬਾਦਲ ਆਇਆ ਸੀ ਉਰੇ ਜੀ, ਤਾਂ ਆ ਕੇ ਇੱਥੇ ਲਾਮ ਲਕਸ਼ਰ ਲੈ ਕੇ ਆਇਆ ਡੇਢ ਸੌ ਗੱਡੀ, ਸਾਡਾ ਕੰਮ ਰੋਕਤਾ ਜੀ। ਮਿੱਟੀ ਵਾਲੀਆਂ ਟਰੇਲੀਆਂ ਰੋਕੀਆਂ ਜੀ, ਰਸਤੇ 'ਚ ਉਹਦੀਆਂ ਗੱਡੀਆਂ ਖੜ ਗਈਆਂ ਸੁਖਬੀਰ ਬਾਦਲ ਦੀਆਂ। ਪੰਜ ਘੰਟੇ ਕੰਮ ਰੋਕਣ ਦਾ ਦੋ ਲੱਖ ਰੁਪਇਆ ਦੇ ਗਿਆ ਜੀ ਉਰੇ। ਦੋ ਲੱਖ ਰੁਪਏ ਨਾਲ ਸਾਡਾ ਜਿਹੜਾ ਕੀਲਾ ਪਰੇ ਚੱਲਦਾ ਸੀਗਾ ਪਾਣੀ, ਉਹ ਦੋ ਨੂੰ ਪੰਜ ਘੰਟੇ 'ਚ ਬਾੜ ਲਾਉਂਦਾ ਹੋਇਆ ਸਾਡੇ ਬੰਨ ਦੇ ਨਾਲ ਲੱਗ ਗਿਆ ਜੀ। ਉਹ ਸਾਡਾ ਨੁਕਸਾਨ ਕਰ ਗਿਆ ਸੁਖਬੀਰ ਬਾਦਲ। ਦੋ ਲੱਖ ਰੁਪਏ ਸਾਨੂੰ ਲੋੜ ਨਹੀਂ, ਜਿਹੜਾ ਕਰੋੜਾਂ ਰੁਪਏ ਵੇਟ ਦੇ ਲੋਕਾਂ ਨੇ ਖਰਚੇ ਕੀਤਾ। ਜਿਹੜੀ ਅੱਜ ਚਾਰ ਸੌ ਟਰੈਲੀ ਚੱਲ ਰਹੀ ਆ, ਇਹ ਸੰਗਤ ਦੀ ਟਰੈਲੀ ਆ, ਇਹਦੇ ਵਿੱਚ ਸੰਗਤ ਦੇ ਤੇਲ ਪਾਉਂਦੀ ਆ ਪੈਸੇ ਇਕੱਠੇ ਕਰਕੇ। ਸਾਨੂੰ ਲੀਟਰਾਂ ਦੇ ਦੋ ਲੱਖ ਦੀ ਲੋੜ ਨਹੀਂ ਹੈਗੀ। ਜੇ ਕਰਨਾ ਆ ਤਾਂ ਸਾਡਾ ਜਿਹੜਾ ਰੋਪੜ ਤੋਂ ਲੈ ਕੇ ਲੁਧਿਆਣੇ ਤੱਕ ਦਾ ਬੰਨ ਆ, ਇਹਨੂੰ ਜੀਆਈ ਕਰਨ, ਇਹਨੂੰ ਪੱਕਾ ਕਰਨ। ਜੇ ਸਰਕਾਰ ਇਹਨੂੰ ਕੰਕਰੀਟ ਨਹੀਂ ਕਰ ਸਕਦੀ ਤਾਂ ਇਹਨੂੰ ਜੀਆਈ ਕਰ ਦੇਣ।
ਤੇ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਗੱਲ ਕਰ ਤੁਹਾਨੂੰ ਟੋਕਣਾ ਚਾਹੂੰਗਾ, ਉਹ ਕਹਿੰਦੇ ਨੇ ਵੀ ਦੋ ਲੱਖ ਰੁਪਇਆ ਚਲੋ ਦੇ ਕੇ ਜੇ ਗਏ ਆ, ਪੰਜ ਲਈ ਪੰਜ ਹਜ਼ਾਰ ਲੀਟਰ ਤੇਲ ਦੇ ਕੇ ਗਏ ਆ, ਵੀ ਤੁਹਾਡੇ ਭਲੇ ਲਈ ਦੇ ਕੇ ਗਏ, ਕੋਈ ਹੋਰ ਵੀ ਲੋੜ ਪੈਂਦੀ ਹੈ ਤਾਂ ਤੁਹਾਨੂੰ ਦੇ ਕੇ ਜਾਵਾਂਗੇ, ਤੁਸੀਂ ਫੋਨ ਕਰੋ। ਸਾਡੀ ਗੱਲ ਕਰੀ, ਸਾਡੀ ਜਿਹੜੀ ਪਾਰਟੀ ਤੁਹਾਡੇ ਨਾਲ ਖੜੀ ਹੈ।
ਵੀਰ ਜੀ, ਆਹ ਮਸ਼ੀਨ ਚੱਲਦੀ ਆ, ਇਹ ਸੋਲਾਂ ਲੀਟਰ ਤੇਲ ਖਾਂਦੀ ਆ ਘੰਟੇ ਦਾ। ਦੋ ਲੱਖ ਦਾ ਤੇਲ ਤਾਂ ਚੌਵੀ ਘੰਟੇ 'ਚ ਖਾ ਜਾਂਦੀ ਆ। ਸਾਨੂੰ ਦੋ ਲੱਖ ਦੀ ਲੋੜ ਨਹੀਂ, ਇਹ ਵੀ ਇਹ ਵੀ ਸੰਗਤਾਂ ਵੱਲੋਂ ਤੇਲ ਪਾ ਕੇ ਫ੍ਰੀ ਲੱਗੀ ਹੋਈ ਆ। ਸਾਨੂੰ ਨਹੀਂ ਪੈਸੇ ਦੀ ਲੋੜ ਦੋ ਲੱਖ ਦੀ। ਜਦ ਪ੍ਰਕਾਸ਼ ਸਿੰਘ ਬਾਦਲ ਦੀ ਪੱਚੀ ਸਾਲ ਸਰਕਾਰ ਰਹੀ ਆ, ਉਹ ਬੰਨ ਜੀਆਈ ਕਰ ਦਿੰਦੇ। ਉਹਨਾਂ ਨੂੰ ਇਹੀ ਪਤਾ ਸੀ ਫਿਰ ਪਰ ਰੇਤਾ ਚੱਕ ਕੇ ਵੇਚਣਾ ਸੀ। ਉਹਨਾਂ ਨੇ ਬਥੇਰਾ ਵੇਚਿਆ ਜੀ।
ਉਹ ਤਾਂ ਮੌਕੇ ਤੇ ਉਦੋਂ ਵੀ ਕਹਿ ਕੇ ਗਏ ਨੇ, ਕਹਿੰਦੇ ਸਾਡੀ ਸਰਕਾਰ ਬਣਾਓ, ਸਾਰੇ ਬੰਨ ਅਸੀਂ ਪੱਕੇ ਕਰਾਵਾਂਗੇ।
ਉਹ ਤਾਂ ਗੱਲ- ਉਹ ਤਾਂ ਗੱਲਾਂ ਨੇ, ਪਹਿਲਾਂ ਪੱਚੀ ਸਾਲ ਦਾ ਕੁਝ ਕਰਿਆ ਨਹੀਂ, ਹੁਣ ਉਹਨਾਂ ਦੀ ਸਰਕਾਰ ਕਿਹਨੇ ਬਣਾਉਣੀ ਹੈ? ਬੇਅਦਬੀ ਤਾਂ ਕਰਤੀ ਉਹਨਾਂ ਨੇ, ਮੰਨ ਵੀ ਗਏ ਜੀ, ਫੱਟੀਆਂ ਪਾ ਕੇ ਗਲ ਚੋਂ ਵੀ ਹੁਣ ਬੇਅਦਬੀ ਦੇ ਬਾਅਦ ਤਾਂ ਸਿੱਖਾਂ ਨੇ ਤੁਰਨਾ ਨਹੀਂ। ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਬਹੁਤ ਪਿਆਰਾ ਜੀ।
ਚਲੋ ਤਾਂ ਭਾਈ ਉਹਨਾਂ ਨੂੰ ਤਖਤੀਆਂ ਮਿਲੀਆਂ, ਸਜ਼ਾ ਵੀ ਮਿਲੀ ਕਿਤੇ ਨਾ ਕਿਤੇ।
ਸਜ਼ਾ ਬਾਈ ਦਸ ਮਿੰਟ ਪ- ਆਪਾਂ ਕਹਿੰਦੇ ਚਪੇੜ ਮਾਰ ਕੇ ਬਾਅਦ ਕਹਿੰਦੇ ਗਲਤੀ ਹੋ ਗਈ, ਉਹ ਗਲਤੀ ਨਹੀਂ ਜੀ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਤੀ। ਸਿੱਖ ਲੋਕ ਇਸ ਗੱਲ ਨੂੰ ਨਹੀਂ ਮੰਨਦੇ ਸਾਡੇ ਜੀ। ਉਹ ਬੇਅਦਬੀ ਜਿਹੜੀ ਕੀਤੀ ਆ ਉਹਨਾਂ ਦੀ ਸਰਕਾਰ ਤਾਂ ਮੁੜ ਕੇ ਹੁਣ ਜ਼ਿੰਦਗੀ ਦੇ ਵਿੱਚ ਕਦੇ ਆਉਣੀ ਨਹੀਂ ਹੈਗੀ ਜੀ, ਉਹ ਤਾਂ ਆ ਹੀ ਨਹੀਂ ਸਕਦੀ। ਤੇ ਜਿਹੜੀਆਂ ਦੂਜੀਆਂ ਸਰਕਾਰਾਂ ਸੀ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਭਾਈ ਜਿਹੜਾ ਸਾਡਾ ਸਾਡਾ ਬੰਨ ਆ, ਇਹਨੂੰ ਜੇ ਕੰਕਰੀਟ ਨਹੀਂ ਕਰ ਸਕਦੇ, ਕੰਕਰੀਟ ਤੇ ਵੱਧ ਖਰਚਾ ਆਉਂਦਾ, ਇਹਨੂੰ ਜੀਆਈ ਕਰ ਦੇਣ। ਜੀਆਈ ਦਾ ਮਤਲਬ ਹੁੰਦਾ ਵੀ ਮਿੱਟੀ ਦੇ ਵਿੱਚ ਪੱਚੀ ਪਰਸੈਂਟ ਸੀਮੈਂਟ ਮਿਕਸ ਕਰਕੇ ਉਹਦਾ ਪੱਚੀ ਆਪਣੇ ਪਾਣੀ ਦੇ ਲੈਵਲ ਤੋਂ ਵੀਹ ਫੁੱਟ ਹੇਠੋਂ ਡੂੰਘਾ ਉਹਦਾ ਬੇਸ ਕੱਢ ਕੇ ਹੇਠੋਂ ਰੂਲਰਾਂ ਦੇ ਨਾਲ ਉਹਦੀ ਉਹਦੇ ਪ੍ਰੈਸ ਕਰਦੇ ਬੈੱਡ ਬਣਾਉਂਦੇ ਆਉਣਾ ਫੁੱਟ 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 ਦੇ ਬੈੱਡ ਬਣ ਕੇ ਉੱਪਰ ਤੱਕ ਲੇਅਰ ਬਣੂਗੀ, ਉਹ ਪਾਣੀ ਲੱਗਣ ਨਾਲ ਮਜ਼ਬੂਤ ਹੁੰਦੀ ਹੈ, ਟੁੱਟਦੀ ਨਹੀਂ ਹੈਗੀ ਜੀ। ਇਹਦੇ ਪਰ ਵੀਹ ਫੁੱਟ ਦੀ ਲੇਅਰ ਪਾਉਣੀ ਪਊਗੀ ਜੀ ਉਹ ਜੀਆਈ ਦੀ।
ਕਿਹੜੇ ਪਿੰਡ ਕਿਹੜੇ ਪਿੰਡ ਤੋਂ ਪਹੁੰਚੇ ਹੋ ਤੁਸੀਂ ਇੱਥੇ?
ਮੈਂ ਪਿੰਡ ਚੌੜੀਆਂ ਤੋਂ ਪਹੁੰਚਿਆ ਜੀ। ਸਾਡੇ ਪਿੰਡ ਦੇ ਸਾਰੇ ਨੌਜਵਾਨ ਆ, ਪਾਸਪੋਰਟ ਦਫ਼ਤਰ ਤੋਂ ਮੇਰਾ ਵੀਰ ਵੀ ਆਇਆ ਹੋਇਆ ਛੋਟਾ, ਉਹ ਲੱਗਿਆ ਹੋਇਆ ਉਧਰ। ਸਾਡੇ ਛੌੜੀਆਂ ਦੇ ਸਰਪੰਚ ਗੁਰਵਿੰਦਰ ਸਿੰਘ ਬੱਬੂ ਵੀ। ਅੱਜ ਅਸੀਂ ਸੱਤ ਦਿਨ ਹੋ ਗਏ ਲਗਾਤਾਰ ਇੱਥੇ ਲੱਗਿਆ ਨੂੰ, ਦਿਨ ਰਾਤ ਹੋ ਗਿਆ। ਲੰਗਰ ਵੀ ਸੰਗਤ ਵੱਲੋਂ ਆ ਰਿਹਾ, ਸਾਨੂੰ ਨਹੀਂ ਪਤਾ ਕਿੱਥੋਂ ਕਿੱਥੋਂ ਆ ਰਿਹਾ। ਬਹੁਤ ਸਾਰੀਆਂ ਐਨਜੀਓ ਜਿਹੜੀਆਂ ਖਾਣਾ ਲੈ ਕੇ ਆਈਆਂ, ਪਿੰਡਾਂ ਵਾਲੇ ਵੀ ਖਾਣਾ ਲੈ ਕੇ ਆ ਰਹੇ ਆ, ਸਾਡੇ ਏਰੀਆ ਦੇ ਸਾਰੇ ਲੋਕ ਲੱਗੇ ਹੋਏ ਆ ਜੀ।
ਤਾਂ ਬਈ ਸੰਗਤ ਨਾਲ ਗੱਲ ਕੀਤੀ ਬਾਈ, ਪਤਾ ਕੀ ਕਹਿੰਦੇ? ਕਹਿੰਦੇ ਵੀਹ ਫੁੱਟ ਅੱਗੇ ਹੈ। ਕਹਿੰਦੇ ਜੀ ਵੀਹ ਫੁੱਟ ਅੱਗੇ ਹੈ, ਕਿਤੇ ਨਾ ਕਿਤੇ ਜਿਹੜਾ ਬੰਨ ਸੀਗਾ ਦਰਿਆ ਸਾਰਾ ਪਹਾੜੀ ਬਹਾ ਲੈ ਗਿਆ ਸੜਕ।
ਨਹੀਂ ਵੀਰੇ, ਬੰਨ ਉਹ ਅੱਧ 'ਚ ਚੱਲਦਾ ਸੀ ਜਾਂ ਪਹਿਲਾਂ ਜਦ ਪਹਿਲਾ ਜਾਲ ਬੰਨਿਆ ਜੀ, ਪਹਿਲਾ ਜਾਲ ਇੱਥੋਂ ਅੱਧਾ ਕਿੱਲਾ ਹਟਮਾ ਬੰਨਿਆ ਜੀ, ਉਹ ਹਲ ਉਹ ਡੁੱਬਦੇ ਡੁੱਬਦੇ ਹਜੇ ਪਰਸੋਂ ਪਰਸੋਂ ਦੀਆਂ ਫੋਟੋ ਵੀ ਸਾਡੇ ਕੋਲ ਪਈਆਂ, ਪਰਸੋਂ ਵੀ ਬੰਨ ਇੱਥੋਂ ਪੱਚੀ ਫੁੱਟ ਦੂਰ ਚੱਲਦਾ ਸੀਗਾ ਪਾਣੀ ਜੀ, ਉਹ ਬਾਅਦ ਵੜਦਾ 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 ਨਾਲ ਲੱਗ ਗਿਆ ਜੀ। ਇਹ ਇਹ ਹੌਲੀ ਹੌਲੀ ਵੱਧ ਰਿਹਾ ਜੀ ਇੱਧਰ ਨੂੰ।
ਜਿੱਥੇ ਉਹ ਸਾਹਮਣੇ ਲੱਗੇ ਹੋਏ ਨੇ ਜਿਨ੍ਹਾਂ ਨੇ ਲਾਈਫ ਜੈਕਟ ਪਾਈ ਹੋਈ ਹੈ ਸਰਦਾਰ, ਜਿਨ੍ਹਾਂ ਨੇ ਕਾਲਾ ਪਰਨਾ ਬੰਨਿਆ ਹੈ, ਬਾਈ ਲਗਾਤਾਰ ਅਸੀਂ ਉੱਥੇ ਖੜ ਕੇ ਵੀਡੀਓ ਬਣਾਈ ਹੈ, ਲਗਾਤਾਰ ਖਾਰ ਪੈ ਰਹੀ ਹੈ, ਇੱਕ ਤੋਂ ਬਾਅਦ ਇੱਕ ਡਿੱਗ ਡਿੱਗ ਰਹੀ ਹੈ।
ਢਿੱਗਾਂ ਤਾਂ ਡਿੱਗੇ ਰਹੀ ਹੈ ਜੀ, ਸੱਤ ਦਿਨ ਹੋ ਗਏ ਲਗਾਤਾਰ ਇੱਥੋਂ ਬਾੜ ਲੱਗੀ ਨੂੰ ਜੀ। ਇਹ ਤਾਂ ਪਹਿਲਾਂ ਪਿੱਛੇ ਲੱਗੀ ਸੀ ਉਹ ਤੇ ਇੱਥੋਂ ਮਤਲਬ ਵੀ ਕੁਝ ਦੋ ਕੁ ਕਿੱਲੇ ਹਟਵੀਂ ਲੱਗੀ ਸੀ ਬਾੜ ਪਹਿਲਾਂ, ਉਹ ਬੰਨਿਆ, ਉੱਥੋਂ ਕਿਰਪਾ ਹੋ ਗਈ, ਉੱਥੋਂ ਬਾੜ ਅੱਗੇ ਆ ਗਈ, ਫਿਰ ਉਹ ਬੇਸ ਬੰਨਿਆ, ਉਹ ਤੀਜੀ ਵਾਰ ਚੌਥੀ ਆ ਚੌਥੀ ਚੱਲ ਰਹੀ ਹੈ, ਚੌਥੀ ਜਗ੍ਹਾ ਬਾੜ ਲੱਗੀ ਹੈ ਜੀ।
ਪਹਿਲਾਂ ਤਾਂ ਜਿਹੜਾ ਜਾਲ ਹੈ ਇਹਦੇ ਵਿੱਚ ਹਜ਼ਾਰਾਂ ਹੀ ਬੋਰੀਆਂ ਆ ਜਾਂਦੀਆਂ, ਪਰ ਨੌਜਵਾਨ ਕਹਿੰਦੇ ਵੀ ਇਹ ਵੀ ਥੱਲੇ ਸਿੱਟਦੇ ਆ, ਇਹ ਵੀ ਨਹੀਂ ਪਾਣੀ ਦੇ ਵਿੱਚ ਟਿਕ ਰਹੀ ਹੈ, ਇਹ ਵੀ ਪਤਾ ਨਹੀਂ ਕਿੱਥੇ ਚਲੇ ਜਾਂਦੀ ਹੈ।
ਇਹ ਜਾਲ ਨਹੀਂ ਵੀਰ ਜੀ ਲੱਭਦਾ ਹੈਗਾ, ਇਹ ਜਾਲ ਇੱਕ ਮਤਲਬ ਇੱਕ ਦਿਨ ਪਹਿਲੇ ਦਿਨ ਜਦੋਂ ਪਾਉਣ ਲੱਗਿਆ ਇਹ ਸੇਮ ਜਗ੍ਹਾ ਦੇ ਉੱਪਰ ਮਤਲਬ ਜੰਬੋ ਬੈਗ ਆ ਇੱਕ ਵੱਡੇ ਬੈਗ ਆ, ਉਹ ਇੱਕ ਜਗ੍ਹਾ ਤੇ ਨੌ ਪੈ ਗਏ ਜੀ। ਉਹ ਚਾਰ ਫੁੱਟ ਉਹਦੀ ਹਾਈਟ ਆ, ਤੁਸੀਂ ਨੌ ਨੂੰ ਚਾਰ ਨਾਲ ਗੁਣਾ ਕਰ ਲਓ ਕਿੰਨੇ ਬਣ ਗਏ, ਯਾਨੀ ਕਿ ਉਹ ਇੱਕ ਜਗ੍ਹਾ ਤੇ ਪੈ ਗਏ, ਇੰਨੀ ਗਹਿਰਾਈ ਹੈ ਜੀ ਇਸ ਮੌਕੇ ਤੇ।
ਤਾਂ ਵੀ ਨਹੀਂ ਪਤਾ ਲੱਗਿਆ ਕਿੱਥੇ ਗਏ?
ਨਹੀਂ ਪਤਾ ਨਹੀਂ ਲੱਗਿਆ, ਉਹ ਇੱਕ ਨੌਵਾਂ ਬੈਗ ਦਿਖਿਆ ਮਾੜਾ ਜਿਹਾ ਉੱਪਰ ਪਿਆ, ਬਾਕੀ ਸਾਰੇ ਹੇਠ ਲੰਘੇ ਧਰਤੀ ਜੀ।
ਮਤਲਬ ਕਿ ਇੰਨੇ ਫੁੱਟ ਡੂੰਘਾ ਹੋ ਸਕਦਾ
ਇਹ ਘੱਟੋ ਘੱਟ ਇਸ ਟਾਈਮ ਜਿਹੜੀ ਹੁਣ ਦੇ ਹਾਲਾਤ ਨੇ ਪੈਂਤੀ ਤੋਂ ਚਾਲੀ ਫੁੱਟ ਡੂੰਘਾ ਜੀ।
ਭਾਈ ਸਪੀਡ ਬਹੁਤ ਹੈ ਪਾਣੀ ਦੀ, ਲਗਾਤਾਰ ਮੱਲਾਂ ਦਾ ਵਹਾਅ ਤੇਜ਼ ਹੋ ਰਿਹਾ।
ਇਹ ਜਿਹੜਾ ਬੰਨ ਖੜ ਰਿਹਾ ਜੀ, ਇਹ ਘੁੰਮਣ ਘੇਰੀ ਨਾਲ ਖੜ ਰਿਹਾ ਜੀ। ਜਿਹੜੀ ਉਹ ਤੋਂ ਸਰਕਾਰ ਨੂੰ ਚਾਹੀਦਾ ਵੀ ਉਹ ਤੋਂ ਬਾੜ ਕਹਿਣ, ਉਹ ਬਾੜ ਦਊਗੇ ਤਾਂ ਮਤਲਬ ਇਹ ਕਲੀਅਰ ਹੋਊਗਾ ਜੀ।
ਵੀ ਲੱਗਦਾ ਏਕਤਾ ਉਰੇ ਜਜ਼ਬਾ ਨੌਜਵਾਨਾਂ ਦਾ, ਖਾਲਸਾ ਦਾ ਪਹਿਰਾ ਲੱਗਿਆ ਹੋਇਆ, ਸ਼ਹੀਦਾਂ ਦਾ ਪਹਿਰਾ, ਸ਼ਹੀਦਾਂ ਦੀ ਧਰਤੀ ਹੈ,
ਇੱਕ ਤਾਂ ਨੌਜਵਾਨਾਂ ਹਾਂਜੀ ਹਾਂਜੀ, ਸ਼ਹੀਦਾਂ ਦੇ ਪਹਿਰੇ ਨਾਲ, ਸ਼ਹੀਦਾਂ ਦੀ ਧਰਤੀ ਹੈ, ਸ਼ਹੀਦਾਂ ਦੇ ਪਹਿਰੇ ਦੇ ਨਾਲ ਸੰਗਤ ਆਈ ਹੋਈ ਆ। ਇਹ ਸੰਗਤ ਨੇ ਹੀ ਰੋਕਿਆ ਹੋਇਆ, ਸਰਕਾਰ ਦੇ ਵਿੱਚ ਕੋਈ ਐਡਾ ਕੋਈ ਵਿਸ਼ੇਸ਼ ਯੋਗਦਾਨ ਨਹੀਂ। ਸਰਕਾਰ ਨੇ ਸਿਰਫ ਜਾਲੀਆਂ ਪ੍ਰੋਵਾਈਡ ਕਰਵਾਈਆਂ ਆ ਜਾਂ ਪੰਦਰਾਂ ਵੀਹ ਕੁ ਫੌਜੀ ਆ ਬਸ ਜੀ।
ਲੱਗੇ ਨੌਜਵਾਨ ਆਪ ਹੋਏ ਨੇ।
ਇਹ ਸਾਰਾ ਬੇਟ ਏਰੀਆ ਦਾ ਫ੍ਰੀ ਲੱਗਿਆ ਹੋਇਆ, ਸਾਰੀ ਸੰਗਤ ਲੱਗੀ ਹੋਈ, ਸੰਗਤ ਨੇ ਰੋਕਿਆ ਹੋਇਆ ਕੰਮ ਜੀ।
ਟਰਾਲੀਆਂ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚਦੀ ਹੋਣੀ ਹੈ, ਪਤਾ ਨਹੀਂ ਕਿੱਥੋਂ ਕਿੱਥੋਂ ਆਉਂਦੀ ਹੋਣੀ ਹੈ।
ਇਹ ਡੇਲੀ ਇਹ ਗਿਆਰਾਂ ਬਾਰਾਂ ਸੌ ਟਰਾਲੀ ਦਿਨ ਚ ਪੈਂਦੀ ਜੀ, ਗਿਆਰਾਂ ਬਾਰਾਂ ਸੌ ਹੀ ਰਾਤ ਨੂੰ ਪੈਂਦੀ ਆ। ਆ ਨਾਲ ਕੱਚਾ ਮੱਛੜਾ ਖਾਮ ਪੈ ਜਾਂਦਾ ਜੀ ਪੰਚਾਇਤੀ ਜ਼ਮੀਨ ਦੇ ਵਿੱਚੋਂ।
ਹਾਂ,
ਉੱਥੇ ਮਤਲਬ ਵੀ ਪਿਛਲੀ ਸਾਲ ਹੜ੍ਹ ਨਾਲ ਮਿੱਟੀ ਚੜੀ ਹੋਈ ਸੀ, ਉਹ ਮਿੱਟੀ ਚੱਕ ਕੇ ਲਿਆ ਰਹੇ ਆ ਜੀ ਉਰੇ।
ਠੀਕ ਹੈ ਜੀ। ਸੋ ਇਹ ਤਸਵੀਰਾਂ ਨੇ ਸਤਲੁਜ ਬੰਨ ਦੇ ਉੱਪਰ ਫਸਿਆ ਪਿੰਡ ਦੀਆਂ। ਲਗਾਤਾਰ ਨੌਜਵਾਨ ਬੇਟ ਏਰੀਏ ਦੇ ਬਾਈ ਕਹਿੰਦਾ ਲਗਾਤਾਰ ਜਿਹੜੇ ਹਜ਼ਾਰਾਂ ਪਿੰਡਾਂ ਦੇ ਜਿਹੜੇ ਨੌਜਵਾਨ ਇੱਥੇ ਡਟੇ ਹੋਏ ਨੇ, ਜਿਨ੍ਹਾਂ ਜਿੱਥੋਂ ਸਰਦਾ ਤਿਲ ਫੁੱਲ ਲੈ ਕੇ ਇੱਥੇ ਟਰਾਲੀਆਂ ਲੈ ਕੇ ਮਿੱਟੀ ਦੇ ਗੱਟੇ ਲੈ ਕੇ ਪਹੁੰਚ ਰਹੇ ਨੇ। ਸੋ ਇਹ ਤਸਵੀਰਾਂ ਨੇ ਸਤਲੁਜ ਬੰਨ ਦੀਆਂ।